ਤਸੱਲੀ ਤੁਹਾਡੀ ਪੂਰੀ?
ਪੂਰੀ ਤਸੱਲੀ।
ਦੇਖੋ, ਪੂਰੇ ਵਧੀਆ ਤਰੀਕੇ ਨਾਲ ਇਲਾਜ ਕਰਾ ਕੇ। ਹੁਣ ਦੇਖੋ, ਇਹਦੇ 'ਚ ਮੈਂ ਤਾਂ ਕੁਝ ਵੀ ਨਹੀਂ ਕੀਤਾ, ਔਰ ਤੁਹਾਡਾ ਜੋ ਵੀ ਇਲਾਜ ਹੋਇਆ ਤੁਸੀਂ ਕਰਾ ਕੇ ਮੁੜਿਓ ਵਾਪਸ। ਤੇ ਅਸੀਂ ਕੀ ਕੰਮ ਕਰਦੇ ਹਾਂ? ਅਸੀਂ ਕਹਿੰਦੇ ਸਿੱਧਾ ਮਰੀਜ਼ ਨੂੰ ਮਿਲੋ ਤੇ ਮਿਲ ਕੇ ਉਹਦੀ ਮਦਦ ਕਰ ਦਿਓ। ਤੁਹਾਨੂੰ ਸਾਡੇ ਖਾਤਿਆਂ 'ਚ ਜਾਂ ਸਾਨੂੰ ਪੈਸੇ ਦੇਣ ਦੀ ਲੋੜ ਨਹੀਂ। ਇਹ ਮਾਤਾ ਨੂੰ ਪਤਾ ਮੈਂ ਰੋਜ਼ ਕਿੱਥੇ ਮਿਲਦਾ, ਮੇਰਾ ਪਿੱਛਾ ਨਹੀਂ ਛੱਡਣਾ ਜਦੋਂ ਤੱਕ ਇਲਾਜ ਨਹੀਂ ਹੋ ਜਾਂਦਾ।
ਹਾਂਜੀ।
ਹੁਣ ਸਰਕਾਰੀ ਹਸਪੀਟਲ ਵਧੀਆ ਹੋਣ ਤਾਂ ਸਾਨੂੰ ਕੀ ਲੋੜ ਪਈ ਤੁਹਾਨੂੰ ਪ੍ਰਾਈਵੇਟ ਭੇਜਣ ਦੀ?
ਨਾ 1 ਰੁਪਿਆ ਵੀ ਨਹੀਂ।
ਨਹੀਂ, ਸਾਡਾ ਤਾਂ ਚਾਹ ਦਾ ਵੀ ਨਹੀਂ ਲੱਗਦਾ ਤੁਹਾਡੇ ਦਿੱਤੇ ਤੇ ਨਾ ਸਾਨੂੰ ਕੋਈ ਰੋਕਦਾ ਨਾ ਟੋਕਦਾ।
ਨਾ ਸਾਡਾ ਰੋਟੀ ਦਾ ਖਰਚਾ, ਨਾ ਸਾਡਾ ਦਵਾਈ ਦਾ ਖਰਚਾ, ਸਾਡਾ ਕਿਸੇ ਚੀਜ਼ ਦਾ ਖਰਚਾ ਨਹੀਂ।
ਕੀ ਇੱਕ ਤੁਸੀਂ ਲੱਖ ਰੁਪਇਆ ਆਪ ਆਪਣੀ ਲੱਤ ਤੇ ਲਾ ਲਿਆ, ਤੁਸੀਂ ਠੀਕ ਨਹੀਂ ਹੋਏ, ਸਾਡੇ 20,000 ਰੁਪਏ 'ਚ ਠੀਕ ਹੋ ਗਏ। ਕਿਵੇਂ ਹੋ ਗਿਆ ਆਪਰੇਸ਼ਨ?
ਹਾਂਜੀ।
ਕਿਵੇਂ, ਕੋਈ ਤਸੱਲੀ ਹੋਈ ਕੋਈ ਡਾਕਟਰ ਨੂੰ?
ਪੂਰੀ ਤਸੱਲੀ ਕੀਤੀ।
ਅੱਛਾ, ਕੀ ਕਹਿੰਦੇ ਡਾਕਟਰ, ਕਦੋਂ ਕੁ ਤੁਰਨ ਲੱਗ ਜੂਗੇ?
ਇਹ ਇੱਕ ਮਹੀਨੇ ਬਾਅਦ ਕਰੇ ਜੀ।
ਇੱਕ ਮਹੀਨੇ ਦਾ।
ਅੱਛਾ, ਤੇ ਕੀ ਕੀ ਉਹਨੇ ਦੱਸਿਆ, ਪਰਹੇਜ਼ ਕੀ ਦੱਸਿਆ?
ਪਰਹੇਜ਼ ਇਹ ਦੱਸਣਾ ਵੀ ਲੱਤ ਥੱਲੇ ਲਮਕਾਣੀ ਆ, ਬਿਠਾ ਕੇ ਪੱਟੀ ਗੰਦੀ ਨਹੀਂ ਕਰਨੀ।
ਅੱਛਾ। ਅੱਛਾ, ਤੇ ਤੁਸੀਂ ਹੁਣ ਇਹਨੂੰ ਮਹੀਨਾ ਕੁ ਕਿਤੇ ਕਮਰਾ ਲੈ ਕੇ ਕੋਈ ਕਿਰਾਏ ਤੇ ਉੱਥੇ ਕਢਾਈ ਲਓ, ਇੱਥੇ ਫਿਰ ਦਿੱਕਤ ਆ ਜਾਏਗੀ।
ਕਿੱਥੋਂ ਦੀ ਵੀਰੇ ਕਿਰਾਏ ਭਾਅ?
ਨਹੀਂ, ਕਿਰਾਇਆ ਮਹੀਨੇ ਦਾ ਤੁਹਾਨੂੰ ਮੈਂ ਦੇ ਦੂੰਗਾ ਨਾ, ਮਹੀਨੇ ਦਾ ਕਿਰਾਇਆ ਮੈਂ ਦੇ ਦਿੰਦਾ।
ਠੀਕ ਹੈ ਜੀ।
ਹਾਂ, ਕਿਉਂਕਿ ਹੁਣ ਠੀਕ ਹੋ ਜਾਏਗੀ, ਨਹੀਂ ਤੇ ਇਦਾਂ ਕਿੱਦਾਂ ਜ਼ਖਮ ਕਿੱਦਾਂ ਸੁੱਕੇਗਾ? ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਇਦਾਂ ਬਿਨਾਂ ਕਿਉਂਕਿ ਇੰਨੀ ਗੰਦਗੀ 'ਚ ਮੱਛਰ ਮੁੱਛਰ ਜਾਂ ਕੋਈ ਹੋਰ।
ਮੱਛਰ ਤਾਂ ਹੈਗੇ ਹੀ ਆ ਵੀਰੇ।
ਫਿਰ ਤੁਰਨਾ ਤੁਸੀਂ ਇੱਥੇ ਕਿੱਥੇ ਤੁਰੋਗੇ? ਮੈਂ ਸੁਣਿਆ ਤੁਹਾਡੇ ਕੋਲ ਘਰ ਘੁਰ ਵੀ ਹੈਗੇ, ਤੁਸੀਂ ਜਾਣ ਕੇ ਝੁੱਗੀਆਂ 'ਚ ਰਹਿੰਦੇ ਹੋ।
ਨਹੀਂ ਵੀਰੇ, ਜਿਹਨੂੰ ਮਰਜ਼ੀ ਪਿੰਡ 'ਚ ਪੁੱਛ ਲੈ ਜਾ ਕੇ ਲੱਡੂ
ਜਿਹਨੂੰ ਮਰਜ਼ੀ ਪਿੰਡ 'ਚ ਪੁੱਛ ਲਓ, ਸਰਪੰਚ ਨੂੰ ਹੀ ਪੁੱਛ ਲਓ ਤੁਸੀਂ।
ਝੂਠ ਨਹੀਂ? ਨਹੀਂ, ਮੈਂ ਤਾਂ ਦੇਖੋ ਭੈਣੇ,
ਤੁਸੀਂ ਸਰਪੰਚ ਦਾ।
ਪਿੰਡ ਦੇ ਸਰਪੰਚ ਨੂੰ।
ਮੈਂ ਬੰਦੇ ਦੇ ਅੰਦਰ ਨਹੀਂ ਵੜ ਸਕਦਾ। ਹੁਣ ਤੁਸੀਂ ਜਾਣਦੇ ਹੋ ਮੇਰੇ ਅੰਦਰ ਕੀ ਚੱਲ ਰਿਹਾ, ਮੈਂ ਜਾਣਦਾ
ਨਹੀਂ ਨਹੀਂ,
ਨਹੀਂ ਵੀਰੇ, ਅਸੀਂ ਝੂਠ ਨਹੀਂ ਬੋਲਦੇ ਅਸੀਂ।
ਤੁਹਾਡੇ ਅੰਦਰ ਕੀ ਚੱਲ। ਆ ਜੇ ਨਹੀਂ ਹੈਗਾ, ਦੇਖੋ ਵੈਸੇ ਵੀ ਜਿਹਦੇ ਕੋਲ ਘਰ ਹੋਏਗਾ ਉਹ ਇੰਨੀ ਲਾਈਟ ਤੋਂ ਬਗੈਰ ਕਿਉਂ ਰਹੇਗਾ? ਤੁਹਾਡੇ ਘਰ ਸ਼ੁਰੂ ਤੋਂ ਬਣਾਇਆ ਨਹੀਂ ਤੁਸੀਂ, ਕੀ ਚੱਕਰ ਹੈ?
ਨਹੀਂ ਵੀਰੇ, ਸਾਡੇ ਤਾਂ ਛੋਟੇ ਛੋਟੇ ਬੱਚੇ ਲੈ ਕੇ ਮੈਂ ਆ ਗਈ ਸੀਗੀ ਇੱਥੇ ਘਰ ਵਾਲੇ।
ਤੇ ਤੁਸੀਂ ਕਿਰਾਏ ਤੇ ਕਿਉਂ ਨਹੀਂ ਰਹਿ ਸਕਦੇ? 1000 1500 ਰੁਪਏ ਦਾ ਕਮਰਾ ਲੈ ਕੇ ਉੱਥੇ ਰਹਿ ਲਓ।
ਤੇ 1000 1500 ਵਾਲਾ ਹੈ ਨਹੀਂ।
ਨਹੀਂ ਵੀਰੇ, ਕਿਰਾਇਆ ਹੀ ਬੜਾ ਹੋ ਗਿਆ ਹੁਣ, 3-3 ਹਜ਼ਾਰ ਰੁਪਏ ਪੁੱਛਿਆ ਸੀਗਾ 35 ਦਈ ਜਾਣੀ।
ਤੇ ਤੁਸੀਂ ਘਰ 'ਚ ਕਿੰਨੇ ਜੀਓ ਕਮਾਉਣ ਵਾਲੇ?
ਮੈਂ ਹੁਣ ਕੱਲ੍ਹ ਤੋਂ ਮੈਂ ਕਿਹਾ ਚੱਲ ਚੱਲ ਜਾ ਕਰਾਂਗੇ।
ਅਰੇ ਤੁਸੀਂ ਦੋ ਹੀ ਜਾਣੇ ਹੋ, ਤੁਹਾਡੇ ਹਸਬੈਂਡ?
ਹਾਂਜੀ, ਨਹੀਂ ਹੈਗੇ।
ਅੱਛਾ, ਤੇਰੇ ਹਸਬੈਂਡ ਵੀ ਹੈ ਨਹੀਂ।
ਹਾਂ,
ਅਰੇ ਤੁਸੀਂ ਦੋਨੋਂ ਹੀ ਹੋ ਘਰੇ, ਤੇ ਤੁਸੀਂ ਦੋਨੋਂ ਕੰਮ ਕਰਕੇ 5-5 7-7 ਹਜ਼ਾਰ ਰੁਪਏ ਕਮਾ ਨਹੀਂ ਸਕਦੇ ਮਹੀਨੇ ਦਾ?
ਹੁਣ ਕਮਾਵਾਂਗੇ ਵੀਰੇ ਅਸੀਂ ਬੈਠੇ ਸਾਰਾ ਦਿਨ ਕੋਈ ਨਹੀਂ ਘਰੇ ਬੈਠਿਆ ਕਰੂਗੇ।
ਹਾਂ, ਫਿਰ 12,000 ਰੁਪਏ ਮਹੀਨੇ ਦਾ ਘਰੇ ਆਣਾ।
ਹੁਣ ਅਸੀਂ ਕੰਮ ਕਾਰ ਕਰਾਂਗੇ, ਕਦ ਤੱਕ ਇੱਥੇ ਬੈਠਾਂਗੇ ਇਹਦੇ ਕੋਲ?
ਇੱਥੇ ਸਾਰੇ ਝੁੱਗੀਆਂ ਵਾਲੇ ਨੇ, ਕੋਈ ਘਰ ਆਪਣਾ ਕਿਰਾਏ ਤੇ ਨਹੀਂ ਰਹਿ ਸਕਦਾ। ਤੇ ਇਹ ਜਗ੍ਹਾ ਕਿਹੜੀ ਸਰਕਾਰੀ ਹੈ?
ਸਰਕਾਰੀ ਰੇਲਵੇ ਦੀ।
ਅੱਛਾ, ਇੱਥੇ ਤੁਹਾਨੂੰ ਕੋਈ ਕੁਛ ਕਹਿੰਦਾ ਨਹੀਂ?
ਨਹੀਂ, ਕੋਈ ਕੁਛ ਨਹੀਂ ਹੈਗੀਆਂ।
ਤੇ ਤੁਹਾਡੀ ਵੋਟਾਂ ਵੋਟਾਂ ਨਹੀਂ ਬਣੀਆਂ ਜਿਹਦੇ ਫਿਰ ਲੀਡਰ ਕਿਉਂ ਨਹੀਂ ਆਏ ਇੱਥੇ ਜੇ ਵੋਟਾਂ ਹੈਗੀਆਂ?
ਬਸ ਵੀਰੇ।
ਜੇ ਲੀਡਰ ਤਾਂ ਆਉਂਦੇ ਹੀ ਨਹੀਂ ਇੱਥੇ, ਜੇ ਤੁਹਾਡੀਆਂ ਵੋਟਾਂ ਹੈਗੀਆਂ ਫਿਰ ਤਾਂ ਉਹਨਾਂ ਨੂੰ ਲੀਡਰਾਂ ਨੂੰ ਕਹੋ ਸਾਨੂੰ ਕਿਰਾਏ ਤੇ ਇੰਨੀਆਂ ਵੋਟਾਂ ਲੈਣ ਆ ਜਾਂਦੇ ਆ ਨਾ।
ਵੋਟਾਂ ਲੈਣ ਆ ਜਾਂਦੇ ਆ ਉੱਥੇ।
ਨਹੀਂ ਭਾਜੀ, ਸਰਪੰਚ ਤਾਂ ਵੈਸੇ ਅੱਛੇ ਆ, ਉਹਨਾਂ ਨੇ ਤਾਂ ਸਮਾਂ ਸਾਨੂੰ ਕਿਹਾ ਵੀ ਬਹਿ ਜਾਓ, ਕੋਈ ਗੱਲ ਨਹੀਂ, ਉਹਨਾਂ ਨੇ ਲੈ।
ਅੱਛਾ, ਕਿੰਨੀ ਵੋਟ ਆ ਤੁਹਾਡੀ ਇੱਥੇ?
ਇੱਥੇ ਤਾਂ ਫਿਲਹਾਲ ਤਾਂ ਸਾਰਾ ਇਸ ਵੋਟਾਂ ਹੀ ਆ ਸਾਰੀਆਂ।
ਅੱਛਾ, ਸਾਰੀਆਂ ਵੋਟਾਂ ਹੀ ਆ।
ਹਾਂਜੀ,
ਜਿਹੜਾ ਉਧਰ ਉੱਪਰਲਾ ਉਹ ਨਾਲ ਦੇ ਪਿੰਡ ਦੀਆਂ ਵੋਟਾਂ ਸਾਰੇ
ਕਿੰਨੀਆਂ ਝੁੱਗੀਆਂ? ਅੱਛਾ,
ਤੇ ਅਸੀਂ ਲਾਡੋਵਾਲ ਦੇ ਆ।
ਨਾਲ ਦੀਆਂ, ਅਸੀਂ ਲਾਡੋਵਾਲ ਦੀ ਵੋਟ ਆ ਸਾਡੀ।
ਤੇ ਤੁਹਾਡੇ ਕੋਲ ਹਜੇ ਤੱਕ ਕੋਈ ਲੀਡਰ ਆਇਆ ਨਹੀਂ? ਚਲੋ ਆਉਣ ਵਾਲਾ ਹੀ ਹੋਣਾ ਫਿਰ, ਇਲੈਕਸ਼ਨਾਂ ਦਾ ਟਾਈਮ ਚੱਲ ਰਿਹਾ।
ਨਹੀਂ ਕੋਈ ਨਹੀਂ। ਹਾਂਜੀ, ਕੋਈ ਤਾਂ ਆਊਗਾ ਹੀ।
ਹਾਂ, ਸਾਰੇ ਹੀ ਆਉਣਗੇ ਤੇ ਤੁਸੀਂ ਸਾਰਿਆਂ ਨੂੰ ਇਹੀ ਕਹਿਣਾ ਕਿ ਅਸੀਂ ਤੁਹਾਨੂੰ ਹੀ ਵੋਟ ਪਾਣੀ ਹੈ।
ਨਹੀਂ, ਅਸੀਂ ਤਾਂ ਪਾਵਾਂਗੇ ਜੇ ਸਾਨੂੰ ਲਾਈਟ ਦੇਣਗੇ।
ਵੋਟ ਵੈਸੇ ਕਿੱਦਾਂ ਸੋਚ ਕੇ ਪਾਉਂਦੇ ਹੋ ਤੁਸੀਂ ਲੋਕ? ਪੈਸੇ ਲੈ ਕੇ ਪਾਉਂਦੇ ਹੋ?
ਨਹੀਂ ਭਾਜੀ, ਅਸੀਂ ਤਾਂ ਕਦੀ ਪੈਸਾ ਲਿਆ ਹੀ ਨਹੀਂ, ਇਹ ਵੀ ਨਹੀਂ ਗੁਨਾ।
ਅਰੇ ਦੇਖੋ, ਜਿਹੜੀਆਂ ਇਹ ਚੀਜ਼ਾਂ ਨਾ, ਦੇਖੋ ਹੁਣ ਤੁਹਾਡੇ ਘਰ ਦੀ ਗੋਡੇ ਗੋਡੇ ਗਰੀਬੀ ਹੈ, ਜੇ ਕੋਈ ਲੀਡਰ ਆ ਕੇ ਪੈਸੇ ਦੇ ਵੀ ਜਾਏਗਾ ਤਾਂ ਚਲੋ ਕੀ।
ਹਾਂਜੀ,
ਨਹੀਂ, ਸਾਡੇ ਦਿਲ 'ਚ ਇਹ ਹੁੰਦਾ ਵੀ ਜਿਹਨੂੰ ਅਸੀਂ ਜਿਤਾਉਣਾ ਹੋਵੇ ਵੀ ਉਹ ਜਿੱਤ ਜਾਵੇ ਬਸ।
ਅਸੀਂ
ਤੇ ਤੁਸੀਂ ਕਿੱਦਾਂ ਦੇਖਦੇ ਹੋ ਫਿਰ ਕਿਹਨੂੰ ਜਿਤਾਉਣਾ ਕਿਹਨੂੰ ਨਹੀਂ ਜਿਤਾਉਣਾ?
ਸਾਨੂੰ ਇੱਦਾਂ ਕਿ ਲੋਕਡਾਊਨ 'ਚ ਮੇਰੇ 'ਤੇ ਫਿਰ ਗਰੀਬੀ ਆ ਗਈ, ਇਹਦੇ ਬੱਚਾ ਛੋਟਾ ਸੀਗਾ, ਤੇ ਸਰਪੰਚ ਭਾਜੀ ਨੇ ਮੇਰੀ ਬਹੁਤ ਹੈਲਪ ਕੀਤੀ ਸੀ।
ਇਹ ਮੈਨੂੰ ਵਧੀਆ ਗੱਲ ਲੱਗੀ ਕਿ ਤੁਹਾਡੀ ਤੁਸੀਂ ਪਾਰਟੀ ਬਾਜ਼ੀਆਂ ਨੂੰ ਛੱਡ ਕੇ ਨਾ ਆਪਣੇ, ਦੇਖੋ ਮੈਨੂੰ ਨਹੀਂ ਪਤਾ ਤੁਹਾਡੇ ਪਿੰਡ ਦਾ ਸਰਪੰਚ ਕੌਣ ਆ।
ਤੇ ਇੱਕ ਮੇਰਾ ਭਾਣਜਾ ਮੋਨੂ, ਉਹ ਵੀ ਵਿਚਾਰਾ ਉਹ ਪੱਟੀ ਪੁੱਟੀ ਦਾ 150 ਦੇ
ਹਾਂਜੀ। ਸਰਪੰਚ ਸਾਡਾ ਬਹੁਤ ਚੰਗਾ ਪਿੰਡ ਦਾ।
ਦੇਖੋ ਜਿਹੜੇ ਸਾਡੇ ਦੇਸ਼ ਦੀ ਰਾਜਨੀਤੀ ਹੈ ਨਾ,
ਜਾਂਦਾ ਆ।
ਹਾਂਜੀ।
ਅੱਜ ਕੱਲ੍ਹ ਕੀ ਹੋਇਆ ਪਿਆ, ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਜਿੱਧਰ ਦੀ ਹਵਾ ਚੱਲਦੀ ਹੈ ਲੋਕ ਉਹਨੂੰ ਮੂੰਹ ਚੱਕ ਕੇ ਵੋਟ ਪਾਉਣ ਲੱਗ ਜਾਂਦੇ ਨੇ, ਪਰ ਇੱਦਾਂ ਨਹੀਂ ਪਾਉਣੀ ਚਾਹੀਦੀ।
ਹਾਂਜੀ
ਹੁਣ ਦੇਖੋ ਤੁਸੀਂ ਆਪਣੇ ਸਰਪੰਚ ਨੂੰ ਜਿੰਨਾ ਵੀ ਤੁਸੀਂ ਜਾਣਦੇ ਹੋ, ਮੈਂ ਨਹੀਂ ਜਾਣਦਾ ਉਹਨੂੰ, ਪਰ ਤੁਸੀਂ ਉਹਦੀ ਇੰਨੀ ਤਾਰੀਫ ਕਰ ਰਹੇ ਹੋ ਤਾਂ ਵਧੀਆ, ਉਹਨੂੰ ਵੋਟ ਪਾਉਣੀ ਚਾਹੀਦੀ ਹੈ।
ਹਾਂਜੀ, ਉਹਨੂੰ ਹੀ ਪਾਉਂਗੀ,
ਉਹ ਕਿਹੜੀ ਪਾਰਟੀ ਨਾਲ ਜੁੜਿਆ ਉਹ ਨਾ ਦੇਖੋ।
ਹਾਂਜੀ, ਸਿੰਗਰ।
ਉਹ ਜਿਹਦੇ ਨਾਲ ਮਰਜ਼ੀ, ਪਰ ਔਖੇ ਟਾਈਮ ਭਾਜੀ ਤੁਹਾਡੇ ਵਾਂਗੂ ਮੇਰੇ ਕੰਮ ਆਇਆ ਵਾ।
ਆਂਦੇ ਨਹੀਂ ਨਹੀਂ, ਮੈਂ ਤਾਂ ਆਂਟੀ ਦੇਖੋ, ਮੈਂ ਤੁਹਾਨੂੰ ਪਿਛਲੀ ਵਾਰ ਵੀ
ਤੁਸੀਂ ਆਹ ਸਾਨ ਨੇ ਜਿਹੜਾ ਕੀਤਾ ਆ, ਜਗਰੂਪ ਸਰ ਨੇ ਕੀਤਾ, ਉਹਦਾ ਹੋਸਪਿਟਲ ਰੱਬ ਕਰਕੇ ਇੰਨਾ ਕੁ ਚੱਲੇ ਜਿਹੜਾ ਉਹਨੇ ਰੱਬ ਵਰਗਾ ਇਲਾਜ ਕੀਤਾ।
ਮੈਨੂੰ ਮਾੜੀ ਜਿਹੀ ਤਕਲੀਫ ਨਹੀਂ ਹੋਣ ਦਿੱਤੀ, ਮਾੜੀ ਜਿਹੀ ਵੀ ਤਕਲੀਫ ਨਹੀਂ ਹੋਈ, ਨਾ ਮੈਨੂੰ ਦਰਦ ਪਤਾ
ਤੇ ਉਸ ਤੋਂ ਬਾਅਦ ਕਿ ਤੁਸੀਂ ਸਾਡੇ ਨਾਲ
ਨਹੀਂ ਨਹੀਂ ਕੋਈ ਗੱਲ
ਲੱਗਿਆ, ਨਾ ਮੈਨੂੰ ਇਹ ਪਤਾ ਲੱਗਿਆ ਮੇਰਾ ਆਪਰੇਸ਼ਨ ਕਦੋਂ ਹੋਇਆ, ਮੈਨੂੰ ਕੁਛ ਨਹੀਂ ਪਤਾ ਲੱਗਿਆ ਹੈ।
ਖੜੇ, ਮੇਰਾ ਆਪਣਾ ਵੀ ਨਹੀਂ ਕੋਈ ਭੈਣ ਭਰਾ ਖੜਾ ਤੇ ਜਿੰਨਾ ਤੁਸੀਂ ਖੜੇ।
ਨਹੀਂ ਨਹੀਂ ਕੋਈ ਗੱਲ ਨਹੀਂ। ਦੇਖੋ ਸਾਡਾ ਤਾਂ ਆਂਟੀ ਫਰਜ਼ ਇਹੀ ਹੈ ਕਿ ਕੋਈ ਵੀ ਗਰੀਬ ਨਾ ਰਵੇ ਬਿਨਾਂ ਇਲਾਜ ਤੋਂ, ਸਾਡਾ ਤਾਂ ਮੇਨ ਮਕਸਦ ਹੀ ਇਹੀ ਹੈ। ਪਰ ਚਲੋ ਹੁਣ ਇਹ ਸਾਡੀਆਂ ਗੰਦੀਆਂ।
ਚਲੋ ਥੋੜ੍ਹਾ ਜਿਹਾ ਮੋਨੂ ਆ ਮੇਰਾ ਭਾਣਜਾ, ਉਹਦੀ ਦੁਕਾਨ ਆ ਛੋਟੀ ਜਿਹੀ ਪਰਚੂਨ ਦੀ, ਉਹਨੂੰ ਮੈਂ ਕਹਿ ਦੇਵਾਂ ਵੀ ਮੈਨੂੰ ਰੋਟੀ ਜਾਂ ਮੈਨੂੰ 10-20 ਰੁਪਈਏ 150 ਪੱਟੀ, ਪਹਿਲਾਂ ਪੱਟੀਆਂ ਕਰਾਉਂਦੇ ਸੀ ਵੀ ਪੱਟੀ ਦੇ ਜਾ, ਉਹ ਜੇ ਰਾਤ ਨੂੰ ਆਉਂਦਾ ਸੀ ਪੱਟੀ ਦੇ ਕੇ, ਉਹਦੀ ਖੁਦ ਹੀ ਆਪਣੀ ਲੱਤ ਇੱਦਾਂ ਆ।
ਹੂੰ ਹੂੰ ਤੇ ਤੂੰ ਬੇਟਾ ਪੜ੍ਹਾਈ ਲਿਖਾਈ ਨਹੀਂ ਕੀਤੀ ਫਿਰ? ਪੜ੍ਹਾਈ ਲਿਖਾਈ ਕੀਤੀ ਹੁੰਦੀ ਤਾਂ ਅੱਜ ਸ਼ਾਇਦ ਕਿਤੇ ਨੌਕਰੀ ਵਧੀਆ 50,000 ਰੁਪਏ ਤੇ ਲੱਗੀ ਹੋਣੀ ਸੀ।
ਪਰ ਮੇਰੇ ਵੀ ਸਾਨੂੰ ਵੀ ਨਹੀਂ ਪਤਾ ਸੀ ਵੀ ਬੱਚਾ ਪੜ੍ਹਾਉਣਾ ਕਿ ਨਹੀਂ ਪੜ੍ਹਾਉਣਾ ਵੀ ਇੰਨੀ।
ਸ਼ੁਰੂ ਤੋਂ ਗਰੀਬੀ ਦੇਖੀ ਹੈ।
ਹੁਣ ਬੱਚਾ ਪੜ੍ਹਾਉਣਾ ਜ਼ਰੂਰੀ ਪਤਾ ਲੱਗ ਗਿਆ,
ਹੁਣ ਤਾਂ ਮੈਂ ਆਪਣੀ ਦੋਹਤੀ ਨੂੰ ਬਹੁਤ ਪੜ੍ਹਾਉਣਾ।
ਬੱਚਿਆਂ ਨੂੰ ਪੜ੍ਹਾਓ ਤੇ ਜੇ ਕੋਈ ਦਵਾਈ ਦੀ, ਕੋਈ ਇਲਾਜ ਦੀ ਕੋਈ ਦਿੱਕਤ ਹੈ ਤਾਂ ਸਾਨੂੰ ਜ਼ਰੂਰ ਦੱਸਿਓ। ਮੈਂ ਇੱਥੋਂ ਲੰਘ ਰਿਹਾ ਸੀਗਾ।
ਆਹ ਦਵਾਈਆਂ ਵੀ ਦਿੱਤੀਆਂ ਉਹਨਾਂ ਨੇ ਤੇ ਭਾਜੀ ਨੇ।
ਹਾਂ ਹਾਂ ਹਾਂ। ਇਹ ਕਦੋਂ ਤੋਂ ਤੁਹਾਡੀ ਲੱਤ ਬੰਨੀ ਕਦੋਂ ਤੋਂ ਹੋਈ ਸੀ, ਕਿੰਨੀ ਦੇਰ ਹੋ ਗਈ?
ਮੇਰੇ ਇਹ ਬੰਨੀ ਹੋਈ ਸੀਗੀ 4 ਅਪ੍ਰੈਲ ਤੋਂ।
4 ਅਪ੍ਰੈਲ ਤੋਂ।
4 ਅਪ੍ਰੈਲ ਨੂੰ ਛੁੱਟੀ ਦਿੱਤੀ ਸੀ, 1 ਅਪ੍ਰੈਲ ਨੂੰ ਮੇਰੇ ਖਿਆਲ ਨਾਲ ਬੰਨੀ ਸੀ, 1 ਅਪ੍ਰੈਲ ਨੂੰ ਬੰਨੀ ਸੀ।
ਤੇ ਡਾਕਟਰ ਨੇ ਕੀ ਦੱਸਿਆ ਜਿਹੜਾ ਪੁਰਾਣਾ ਇਲਾਜ ਕਰਾਇਆ ਉਹ 'ਚ ਕੋਈ ਦਿੱਕਤ?
ਉਹ ਕਹਿ ਰਹੇ ਵੀ ਇਹ 6 ਮਹੀਨੇ ਮਤਲਬ ਕੱਢਣਾ ਨਹੀਂ ਹੈਗਾ ਸਕੰਜਾ, ਪਲੇਟ ਵੀ ਇੱਦਾਂ ਹੀ ਪਾਣੀ ਆ।
ਅੱਛਾ, ਕਹਿੰਦਾ ਦੁਬਾਰਾ ਲੱਗੂਗਾ?
ਹਾਂਜੀ।
ਨਹੀਂ, ਹੁਣ ਨਹੀਂ ਲੱਗਣਾ ਹੈਗਾ ਜਦ ਤੁਸੀਂ ਇਲਾਜ ਕਰਾਇਆ।
ਨਹੀਂ ਆ, ਇਹਨਾਂ ਨੇ ਨਹੀਂ।
ਹਾਂ, ਇਹ ਵਧੀਆ ਲੱਗਿਆ ਡਾਕਟਰ,
ਹਾਂਜੀ, ਬਹੁਤ ਵਧੀਆ।
ਇਹ ਬਹੁਤ ਵਧੀਆ ਆ।
ਗਲਤ ਤਾਂ ਨਹੀਂ ਗਾਈਡ ਕੀਤਾ ਇਹਨਾਂ ਨੂੰ?
ਨਹੀਂ, ਕਦੀ ਵੀ ਨਹੀਂ।
ਨਾ ਨਾ।
ਚਲੋ ਜੇ ਕੋਈ ਦਿੱਕਤ ਆਈ ਨਾ ਮੈਨੂੰ ਦੁਬਾਰਾ ਮਿਲਣ ਲਈ ਸ਼ਰਮਾਈਓ ਨਾ, ਇਹ ਨਾ ਹੋਵੇ ਕਿ ਅਸੀਂ ਆਏ ਤੁਹਾਡੇ ਘਰ ਦੋ ਕੁ ਵਾਰੀ ਫਿਰ ਤੁਸੀਂ ਲੱਤ ਨੂੰ ਖਰਾਬ ਕਰ ਲਓ।
ਨਹੀਂ ਨਹੀਂ, ਤੁਹਾਨੂੰ ਮੈਂ
ਲੱਤ ਖਰਾਬ ਨਹੀਂ ਹੋਣੀ ਚਾਹੀਦੀ ਇਹਦੀ ਲੱਤ, ਕਿਉਂਕਿ
ਉਹਨਾਂ ਨੇ ਮੈਨੂੰ 4 ਦਿਨਾਂ ਬਾਅਦ ਸੱਦਿਆ, ਮੈਂ ਕਿਹਾ ਮੈਂ ਜਾਇਆ ਕਰੂੰਗੀ, ਦਰਦ ਝੱਲ ਕੇ ਠੀਕ ਹੋਊਂਗੀ।
ਹਾਂ ਐਂਬੂਲੈਂਸ ਮੰਗਾ ਲਿਆ ਕਰਿਓ ਤੁਸੀਂ, ਮੇਰੇ ਮੁੰਡੇ ਨੂੰ ਫੋਨ ਕਰਕੇ, ਉਹ ਐਂਬੂਲੈਂਸ ਤੁਹਾਡੇ ਆ ਕੇ ਇੱਥੇ ਤੁਹਾਨੂੰ ਲੈ ਜਾਇਆ ਕਰੇਗਾ। ਤੇ ਫਿਰ ਤੁਸੀਂ ਰੋਟੀ ਰੂਟੀ ਕਿੱਦਾਂ ਬਣਾਉਂਦੇ ਹੋ ਇੱਥੇ ਸਾਰੀ ਆਪ ਹੀ, ਲਾਈਟ ਤੋਂ ਬਿਨਾਂ ਹੀ?
ਉਹ ਫੋਟੋ ਕੱਢੀ ਕਿੱਦਾਂ ਆਪ ਹੀ ਬਣਾ ਲਈ। ਹਾਂਜੀ, ਕਣਕ ਮਿਲਦੀ ਆ ਸਾਰਾ ਦਿਨ ਪੜੇ।
ਕਿੰਨੇ ਵਜੇ ਫਿਰ ਤੁਸੀਂ ਇੱਥੇ ਆ ਜਾਂਦੇ ਹੋ ਬਾਹਰ? ਸੋਨੀ ਵੀ ਇੱਥੇ ਹੀ ਆ?
ਨਹੀਂ ਨਹੀਂ, ਉੱਧਰ ਚਲ ਜੀ, ਆਪਣੇ ਘਰੇ ਚਲ ਜੀ।
ਸਾਹ ਸੋਨੇ ਮੂਹਰੇ ਸੋਈਦਾ,
ਅੱਛਾ, ਘਰ ਕਿੱਥੇ ਤੁਹਾਡਾ?
ਆਹੀ ਟੁੱਟੀ ਹੋਈ ਝੁੱਗੀ ਇਹ
ਅੱਛਾ ਆ
ਉਹ ਅੰਦਰ ਤਾਂ ਨਹੀਂ
ਵੀ।
ਮੈਂ ਲੈ ਟੁੱਟੀ ਝੁੱਗੀ ਕਿਉਂ ਆ, ਕਈਆਂ ਕੋਲ ਝੁੱਗੀ ਵੀ ਹੈ ਨਹੀਂ।
ਸੋਈਦਾ ਹੈਗਾ। ਤੁਸੀਂ ਜਾ ਕੇ ਆਓ, ਦਿਖਾ ਕੇ ਆਓ ਮੰਮੀ ਭਾਈ ਨੂੰ, ਜਾ ਤਾਂ ਸਹੀ,
ਨਹੀਂ ਮੈਨੂੰ
ਲੈ ਚਲੋ, ਲੈ ਦੱਸੋ ਆਂਟੀ, ਸ਼ਰਮ ਕੀ ਇਹ 'ਚ ਦੱਸੋ, ਅਸੀਂ ਕਿਹੜਾ ਇੱਥੇ ਮਹਿਲ ਲੈ ਕੇ ਜੰਮੇ ਆ।
ਕੀ ਸ਼ਰਮ ਕੀ ਹੈ, ਦਿਖਾ ਕੇ ਭਾਈ ਨੂੰ ਜਾ। ਭਾਈ ਕਹਿਣ ਨਾ ਵੀ ਆਪਣੇ।
ਨਹੀਂ ਮੈਂ ਤਾਂ ਸੋਚਿਆ ਸੀਗਾ ਕਿ
ਨਹੀਂ ਭਾਜੀ, ਇਹਨਾਂ ਦੀ ਇਨਕੁਆਰੀ ਕਰ ਲਓ, ਮੇਰੇ ਕੋਲ ਆਪਣਾ ਮਕਾਨ ਹੈ ਨਹੀਂ।
ਨਹੀਂ ਇਨਕੁਆਇਰੀ ਨਹੀਂ ਮਾਤਾ, ਮੈਂ ਤਾਂ ਉਹ ਮਾਤਾ ਮੈਂ ਤਾਂ ਇਹ ਸੋਚਿਆ ਸੀ ਕਿ ਮੈਂ ਤੁਹਾਡੇ ਘਰ ਜਾ ਕੇ ਚਾਹ ਪੀ ਕੇ ਆਉਂਗਾ।
ਉਹ ਭਾਜੀ, ਮੈਂ ਤਾਂ ਠੰਡਾ ਮੰਗਾ ਸਕਦੀ ਹਾਂ, ਉਹ ਵੀ ਤੁਹਾਡੇ ਪੈਸੇ।
<laughs> ਨਹੀਂ, ਕਿਉਂ ਚਾਹ ਨਹੀਂ ਬਣਦੀ ਕਿਉਂ?
ਚਾਹ ਏਡੀ ਇੰਨੀ ਗਰੀਬੀ ਚ ਮੈਂ ਗੰਦੇ ਘਰ ਚ ਕਿੱਥੇ ਤੁਹਾਨੂੰ ਪਿਲਾਵਾਂ।
ਉਹ ਆਂਟੀ ਕਾਹਦਾ ਆਪਣੇ ਘਰ ਨੂੰ ਕਦੀ ਗੰਦਾ ਨਹੀਂ ਕਹੀਦਾ। ਕਿਹੜਾ ਘਰ?
ਬਸ ਹੁਣ ਆ ਗਈ, ਹੌਲੀ ਹੌਲੀ ਸਫਾਈ ਕਰੂੰਗੀ, ਠੀਕ ਕਰੂੰਗੀ। ਹਨੇਰੀ ਆਉਣ ਤੋਂ ਡਰ ਆ, ਮੈਂ ਤਾਂ ਨਹੀਂ ਇਹਦੇ ਥੱਲੇ ਪਾਉਂਦੀ, ਹਨੇਰੀ ਇੱਥੇ ਆ ਜਾਂਦੀ ਇੱਕ ਤਾਂ ਫੇਰ ਡਿੱਗ ਜਾਂਦਾ ਹਨੇਰੀ ਨਾਲ ਇਹ।
ਅੱਛਾ ਫਿਰ ਡਿੱਗ ਜਾਂਦਾ ਨੇਰੀ ਨਾਲ?
ਇੱਥੇ ਤਾਂ ਬਹੁਤ ਅੰਦਰ।
ਆਇਆ ਮੇਰਾ ਆਸ਼ੀਆਨਾ ਆ ਇੱਦਾਂ ਹੀ ਛੱਡ ਗਏ ਸੀ ਉਦਣ ਕਾਹਲੀ ਚ, ਹੁਣ ਕਰਾਂਗੀ ਸਟਾਰਟ।
ਅੱਛਾ, ਇਹ ਤਾਂ ਤੁਹਾਡਾ ਆਸ਼ੀਆਨਾ ਨਹੀਂ, ਇਹ ਤਾਂ ਤੁਹਾਡਾ ਪੂਰਾ ਮਹਿਲ ਹੈ।
ਚਲੋ ਕੋਈ ਨਾ, ਇਹਨੇ ਵੀ ਸਾਨੂੰ ਆਪਣੀ ਗੋਦ 'ਚ ਰੱਖਿਆ ਆ, ਪਰ ਡਿੱਗਦੀ ਨਹੀਂ ਹੈਗੀ, ਤਸੱਲੀ ਦੇ ਕੇ ਰੱਖਦੀ ਆ।
ਹਾਂ, ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ ਨਹੀਂ, ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰਨਗੇ।
ਹਾਂਜੀ ਹਾਂਜੀ ਭਾਜੀ, ਉਹੀ ਮਤਲਬ ਦੁੱਧ ਹੈਗਾ ਭਾਈ, ਸਿਲੰਡਰ ਨਾ ਇੱਥੇ ਚੋਰੀਆਂ ਵੀ ਹੋ ਜਾਂਦੀਆਂ, ਮੈਂ ਸਿਲੰਡਰ ਪਿੰਡ ਭੇਜਤਾ ਸੀਗਾ,
ਗੈਸ ਸਿਲੰਡਰ ਹੈਗਾ? ਬਣਾ ਲਓ ਚਾਹ ਫਿਰ, ਚਾਹ ਨੂੰ ਕਿਤੇ ਦੁੱਧ ਹੈ ਨਹੀਂ? ਅੱਛਾ ਅੱਛਾ ਅੱਛਾ, ਫਿਰ ਰਾਤੀ ਤੁਸੀਂ ਆਪ ਕਿੱਦਾਂ ਰੋਟੀ ਰੂਟੀ ਪਕਾਉਂਦੇ ਹੋ ਫਿਰ?
ਫਿਰ ਸਿਲੰਡਰ ਬਾਹਰ ਕੱਢ ਲਈਦਾ।
ਅੱਛਾ, ਤੇ ਫਿਰ ਨਹੀਂ, ਹੁਣ ਤੁਸੀਂ ਆਪ ਕਿੱਦਾਂ ਫਿਰ ਖਾਣੇ ਪਲਾਨ ਪੀਂਦੇ ਹੋ, ਰੋਟੀ ਕਿੱਦਾਂ ਖਾਂਦੇ ਹੋ?
ਮੈਨੂੰ ਆਟਾ ਮਿਲਦਾ, ਕਣਕ ਮਿਲਦੀ ਆ।
ਨਹੀਂ ਨਹੀਂ, ਪਕਾਉਂਦੇ ਕਿੱਥੇ ਹੋ?
ਗੈਸ ਹੈਗਾ, ਸਿਲੰਡਰ ਉਹ ਪਿੰਡ ਭੇਜਤਾ ਸੀ, ਇੱਥੇ ਚੋਰੀਆਂ ਕਰ।
ਤੇ ਹੁਣ ਸਿਲੰਡਰ ਕਿੱਥੇ ਆ? ਅੱਛਾ ਅੱਛਾ ਅੱਛਾ, ਤੁਸੀਂ ਮਤਲਬ ਹਸਪੀਟਲ ਰਹਿਣਾ ਸੀਗਾ ਤਾਂ।
ਹਾਂਜੀ, ਹੋਸਪਿਟਲ ਰਹਿਣਾ ਸੀ ਤੇ ਉਹਨਾਂ ਕੋਈ ਛੱਡਣ ਵਾਲੇ, ਮੈਂ ਨਾ ਇਕੱਲੀ ਛੱਡ ਕੇ, ਮੈਂ ਕਿਹਾ ਠੰਡੇ ਹੋਏ ਆ ਇੱਧਰ ਕਰਕੇ ਨਾ ਮੈਂ ਲੈ ਕੇ ਆਉਂਦੀ ਹਾਂ।
ਅੱਛਾ, ਹਜੇ ਮੰਗਾਇਆ ਨਹੀਂ ਦੁਬਾਰਾ? ਅੱਛਾ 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 ਅੱਛਾ, ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਮਿਲ ਲਿਓ ਆਂਟੀ, ਉੱਥੇ ਕੋਈ ਹੋਰ ਲੋੜ ਹੋਈ ਮੈਨੂੰ ਦੱਸ ਦਿਓ।
ਨਹੀਂ ਕੋਈ ਨਾ ਬੱਚੇ, ਰਾਜੀ ਰਹਿ, ਤੁਸੀਂ ਮੇਰੀ ਇੰਨੀ ਹੈਲਪ ਕੀਤੀ, ਮੈਂ ਕਿੱਦਾਂ ਤੁਹਾਡਾ ਦੇਣ ਦਊਂਗੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਮਹਾਰਾਜ ਮਹਾਰਾਜ, ਮੈਂ ਤਾਂ ਇੱਥੋਂ ਲੰਘ ਰਿਹਾ ਸੀਗਾ, ਮੈਂ ਕਿਹਾ ਚਲੋ ਮਿਲਦਾ ਜਾਵਾਂ।
ਮੈਂ ਤਾਂ ਇਹੀ ਕੁੜੀਆਂ ਨੂੰ ਕਿਹਾ, ਮੈਂ ਕਿਹਾ ਹੁਣ ਤਾਂ ਭਾਜੀ ਦੀ ਸਾਰੀ ਉਮਰ ਪੂਜਾ ਹੀ।
ਨਹੀਂ ਨਹੀਂ, ਪੂਜਾ ਤਾਂ ਆਂਟੀ ਉਹਦੀ ਕਰੋ ਜਿਹਨੇ ਸਾਨੂੰ ਬਣਾਇਆ।
ਪਰ ਉਹ ਹੋਸਪਿਟਲ ਇੰਨਾ ਵਧੀਆ ਜਿੱਥੇ ਮੇਰੀ ਬੇਟੀ ਦੀ ਇਲਾਜ ਹੋ ਗਿਆ, ਵਧੀਆ।
ਨਹੀਂ ਨਹੀਂ ਆਂਟੀ, ਡਾਕਟਰ ਦੇਖੋ ਆਂਟੀ, ਬੜੇ ਵਧੀਆ ਡਾਕਟਰ ਵੀ ਹੈਗੇ ਨੇ, ਪਰ ਸਾਡੇ ਇੱਥੇ ਬਸ ਜਿਹੜੇ ਸ਼ਾਹੂਕਾਰ ਲੋਕ ਵੀ ਨੇ ਨਾ ਆਂਟੀ, ਉਹ ਮਾੜੇ ਨਹੀਂ ਹੈਗੇ।
ਹਾਂਜੀ। ਨਹੀਂ।
ਸ਼ਾਹੂਕਾਰ ਲੋਕਾਂ ਨੂੰ ਪਤਾ ਹੀ ਨਹੀਂ ਦਾਨ ਦੇਣਾ ਕਿੱਥੇ। ਹੁਣ ਮੇਰੇ ਦੋਸਤ ਐਸੇ ਨੇ ਜਿਹੜੇ ਮਤਲਬ ਲੱਖਾਂ ਰੁਪਏ ਦਾਨ ਦੇਣਾ ਚਾਹੁੰਦੇ ਨੇ। ਹੁਣ ਤੁਹਾਡਾ ਜਿਹੜਾ ਆਪਰੇਸ਼ਨ ਤੇ 20,000 ਰੁਪਏ ਲੱਗਿਆ, ਉਹ ਵੀ ਯਾਰ ਮੈਂ ਥੋੜ੍ਹੀ ਦਿੱਤਾ, ਉਹ ਲੋਕਾਂ ਨੇ ਦਿੱਤਾ।
ਅੱਛਾ, ਸਾਡੇ ਵੱਲੋਂ ਤਾਂ ਤੁਸੀਂ ਦਿੱਤਾ, ਤੁਹਾਨੂੰ ਲੋਕਾਂ ਨੇ ਦਿੱਤਾ ਪਤਾ ਨਹੀਂ।
ਨਹੀਂ ਨਹੀਂ ਆਂਟੀ, ਗੱਲ ਪਤਾ ਕਿ ਬੜੇ ਲੋਕ ਆਂਟੀ ਦੁਨੀਆ ਤੇ ਨਾ ਰੱਬ ਰੂਪ ਲੋਕ ਨੇ ਜਿਹੜੇ ਬੜਾ ਦਿਲੋਂ ਮਦਦ ਕਰਨਾ ਚਾਹੁੰਦੇ ਨੇ, ਪਰ ਉਹਨਾਂ ਦੀ ਮਦਦ ਸਹੀ ਜਗ੍ਹਾ ਪਹੁੰਚਦੀ ਨਹੀਂ।
ਹਾਂਜੀ ਹੈਗੇ। ਹਾਂਜੀ।
ਰੌਲਾ ਇਹ ਹੈ।
ਬਸ।
ਹੁਣ ਤੁਹਾਨੂੰ ਤੇ ਸਾਨੂੰ ਮਿਲਣ ਵਾਸਤੇ ਦੇਖੋ ਤੁਸੀਂ ਕਿੱਦਾਂ ਮਿਲੇ, ਕਿੱਦਾਂ ਸਾਨੂੰ? ਤੁਸੀਂ ਫੋਨ ਕੀਤਾ ਸੀ?
ਮੇਰੇ ਨਾ ਇੱਕ ਦੀਦੀ ਆ ਵੱਡੇ, ਉਹਨਾਂ ਦੇ ਆਪਣਾ ਦੋਤਾ ਬਿਮਾਰ ਹੋ ਗਿਆ ਸੀ, ਤੁਸੀਂ ਉਸ ਟਾਈਮ ਹੈਲਪ ਕੀਤੀ ਸੀ। ਉਹ ਵੱਡੇ ਦੀਦੀ ਮੈਨੂੰ ਲੈ ਗਏ ਸੀ ਉਸ ਰਾਤ, ਜਿਹੜੇ ਬੈਠੇ ਸੀ ਮੇਰੇ ਨਾਲ, ਤੇ ਉਹਨਾਂ ਨੇ ਦੱਸਿਆ, ਤੇ ਫਿਰ ਨੰਬਰ ਪਤਾ ਨਹੀਂ ਇਹਨਾਂ ਮੇਰੀ ਬੇਟੀ ਨੇ ਕਿੱਥੋਂ ਜਾਂ WhatsApp ਤੋਂ ਕੱਢਿਆ।
ਅੱਛਾ, ਉਹਨਾਂ ਨੇ ਤੁਹਾਨੂੰ ਦੱਸਿਆ। ਉਸ ਤੋਂ ਪਹਿਲਾਂ ਨਹੀਂ ਤੁਹਾਨੂੰ ਪਤਾ ਸੀ ਸਾਡੇ ਬਾਰੇ?
ਨਾਮ ਸੁਣਦੀ ਸੀ ਮੈਂ।
ਅੱਛਾ, ਨਾ ਉਸ ਵੈਸੇ ਨਹੀਂ ਪਤਾ ਸੀ। ਅੱਛਾ, ਹੁਣ ਦਿੱਕਤ ਕੀ ਹੈ, ਹੁਣ ਅਸੀਂ ਮਸ਼ਹੂਰੀ ਕਰ ਰਹੇ ਹਾਂ ਜ਼ਿਆਦਾ ਤੋਂ ਜ਼ਿਆਦਾ ਆਪਣੀ, ਕਿਉਂਕਿ ਮੈਂ ਵੀਡੀਓ ਪਾ ਕੇ ਲੋਕਾਂ ਕੋਲ ਪੈਸੇ ਇਕੱਠੇ ਨਹੀਂ ਕਰਦਾ।
ਨਹੀਂ, ਇੱਦਾਂ ਨਹੀਂ ਪਤਾ ਸੀ। ਹਾਂਜੀ
ਜਿਵੇਂ ਲੋਕ ਕੀ ਕਰਦੇ ਨੇ, ਜਿਵੇਂ ਹੁਣ ਤੁਹਾਡੀ ਕੁੜੀ ਤੇ ਸਮਝ ਲਓ 20,000 ਰੁਪਏ ਲੱਗਿਆ, ਮੈਂ 20,000 ਰੁਪਏ ਦੱਸਤਾ ਕਿ ਵੀਡੀਓ 'ਚ 20,000 ਰੁਪਏ ਲੱਗਿਆ, ਪਰ ਹੋਰ ਲੋਕ ਕੀ ਕਰਦੇ ਨੇ, ਤੁਹਾਡੀ ਕੁੜੀ ਦੇ ਨਾਮ ਤੇ ਇਕੱਠੇ ਕਰ ਲੈਣਗੇ ਕਰੋੜਾਂ ਰੁਪਈਆ ਕਿ ਦੇਖੋ ਵਿਚਾਰੀ ਗਰੀਬੜੀ ਝੁੱਗੀ 'ਚ ਪਈ ਹੈ।
ਹਾਂਜੀ ਹਾਂਜੀ ਹਾਂਜੀ। ਹੂੰ।
ਤੇ ਅਸੀਂ ਕੀ ਕੰਮ ਕਰਦੇ ਹਾਂ, ਅਸੀਂ ਕਹਿੰਦੇ ਸਿੱਧਾ ਮਰੀਜ਼ ਨੂੰ ਮਿਲੋ ਤੇ ਮਿਲ ਕੇ ਉਹਦੀ ਮਦਦ ਕਰ ਦਿਓ, ਤੁਹਾਨੂੰ ਸਾਡੇ ਖਾਤਿਆਂ 'ਚ ਜਾਂ ਸਾਨੂੰ ਪੈਸੇ ਦੇਣ ਦੀ ਲੋੜ ਨਹੀਂ, ਹਨਾ।
ਹਾਂਜੀ
ਇਹਦੇ ਨਾਲ ਕੀ ਹੁੰਦਾ ਹੈ ਕਿ ਇੱਕ ਤਾਂ ਜਿਹੜੇ ਬੰਦੇ ਨੂੰ ਜਿੰਨੀ ਕੁ ਲੋੜ ਹੈ ਉਨੀ ਕੁ ਉਹਨੂੰ ਮਿਲ ਜਾਂਦੇ ਆ, ਤੇ ਦੂਜਾ ਜਿਹੜੇ ਲੋਕਾਂ ਦਾ ਦਾਨ ਹੈ। ਹੁਣ ਕੋਈ ਬੰਦਾ ਮੇਰੇ ਕੋਲ ਆਉਂਦਾ, ਮੈਂ 5 ਲੱਖ ਰੁਪਏ ਦੇਣਾ, ਤੇ ਮੈਂ ਉਹਨੂੰ ਤੁਹਾਡੀ ਕੁੜੀ ਦੀ ਵੀਡੀਓ ਦਿਖਾ ਦਾਂ ਕਿ ਆਹ ਦੇਖੋ ਜੀ ਵਿਚਾਰੀ ਦੀ ਲੱਤ ਖਰਾਬ ਹੈ, ਉਹਨੇ ਤਾਂ 5 ਲੱਖ ਮੈਨੂੰ ਦੇ ਜਾਣਾ, ਪਰ ਉਹ ਤੁਹਾਡੇ ਤੇ ਲੱਗਿਆ ਤਾਂ 20,000 ਹੈ।
ਹਾਂਜੀ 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 ਹਾਂਜੀ
ਤਾਂ ਜੇ ਇਹੀ ਉਹ 5 ਲੱਖ ਰੁਪਇਆ ਅਸੀਂ ਸਪੋਜ਼ ਇੱਦਾਂ ਦੀਆਂ 20 ਭੈਣਾਂ ਤੇ ਲਾ ਦਈਏ ਤਾਂ 20 ਭੈਣਾਂ ਦੀ ਜ਼ਿੰਦਗੀ ਬਚ ਜਾਣੀ।
ਹਾਂਜੀ ਹਾਂਜੀ। ਸਹੀ ਗੱਲ ਆ, ਜੇ ਇਹਦੇ ਵਰਗੇ ਹੋਰ ਵੀ ਉਹਨਾਂ ਦਾ ਵੀ ਇਲਾਜ ਕਰਾ ਦਿਓ।
ਹਾਂ,
ਪਰ ਤੁਸੀਂ, ਮੈਂ ਇੰਨਾ ਕੁ ਦੇਖਿਆ ਰੱਬ ਹੈਗਾ, ਹੈਗਾ ਰੱਬ, ਉਹ ਬੈਠਾ ਆ।
ਨਹੀਂ ਨਹੀਂ ਆਂਟੀ, ਰੱਬ ਤਾਂ ਹੈਗਾ ਹੀ ਹੈ। ਕਿੰਨੀ ਉਮਰ ਹੋਊਗੀ ਹੁਣ ਇਹਦੀ?
ਮੇਰੇ 23 ਸਾਲ।
23 ਸਾਲ। ਚੱਲ ਆਂਟੀ, ਤੁਸੀਂ ਹੁਣ ਇਹਨੂੰ ਕੋਈ ਮਹੀਨਾ ਕੁ ਕਿਤੇ ਜਿੱਥੇ ਪਹਿਲਾਂ ਰਿਸ਼ਤੇਦਾਰਾਂ ਕੋਲ ਰਹਿੰਦੇ ਸੀ ਉਹਨਾਂ ਕੋਲ ਰਹਿ ਲਓ।
ਕੋਈ ਗੱਲ ਨਹੀਂ ਭਾਜੀ।
ਨਹੀਂ, ਉਹਨਾਂ ਨੂੰ ਪੈਸੇ ਦੇਖੋ, ਉਹਨਾਂ ਦੇ ਵੀ ਚਲੋ ਘਰ ਖਿੱਚ ਲਓ। ਮੈਂ ਕਹਿੰਦਾ ਫਿਰ ਤੁਸੀਂ ਕਿਸੇ ਕਿਰਾਏ ਤੇ ਰਹਿ ਲਓ ਜਾ ਕੇ ਮਹੀਨਾ।
ਨਹੀਂ ਭਾਜੀ, ਕਿਰਾਏ ਤੇ ਚਲ ਜਾਂਗੇ ਅਸੀਂ, ਪਰ ਰਿਸ਼ਤੇਦਾਰਾਂ ਦੇ ਨਾਲ ਨਹੀਂ।
ਰਿਸ਼ਤੇਦਾਰ ਉਹ ਇੱਦਾਂ ਦੇ ਸੀ ਨਾ ਵੀਰੇ।
ਚੱਲ
ਨਹੀਂ, ਇੱਕ ਮਿੰਟ, ਉਹਨਾਂ ਨੇ
ਨਹੀਂ
ਰਹਿਣ ਦੋ, ਰਹਿਣ ਦੋ।
ਨਾ, ਨਹੀਂ ਨਹੀਂ, ਮੇਰੇ
ਨਹੀਂ,
ਇਹ ਆ ਫੜੋ ਫੜੋ, ਕੋਈ ਆ ਫੜ, ਪੈਸੇ ਫੜ, ਆ 5000 ਰੁਪਏ ਤੈਨੂੰ ਹੋਰ ਹੈ, ਇਹਦੇ ਨਾਲ ਤੁਸੀਂ ਮਹੀਨਾ ਕਿਰਾਇਆ ਤੇ ਦੋ, ਬਾਕੀ ਹੋਰ ਪੈਸੇ ਚਾਹੀਦੇ ਹੋਏ ਮੇਰੇ ਕੋਲ ਲੈ ਲੈ।
ਇੱਥੇ ਦਾ ਵੀਰੇ ਟਾਂਕਾ ਤੋੜਤਾ ਸੀ।
ਮੈਨੂੰ ਪੈਸੇ ਨਹੀਂ ਚਾਹੀਦੇ ਵੀਰੇ, ਮੇਰੀ ਇੱਕ ਹੈਲਪ ਕਰੋ, ਮੈਨੂੰ ਇਹਦੇ ਸਰ ਠੀਕ ਕਰਾ ਦਿਓ।
ਕੀ ਦੱਸੋ, ਦੱਸੋ, ਕਰਾ ਦਿੰਦੇ। ਕਿੰਨੇ ਪੈਸੇ ਲੱਗਣੇ ਇਹਦੇ ਤੇ?
ਆ ਲੈ ਜਾ ਫਿਰ।
ਨਹੀਂ ਨਹੀਂ, ਇਹ ਵੀ ਰੱਖ ਲੈ ਤੂੰ, ਇਹ ਵੀ ਕਰਾ ਦਾਂਗੇ।
ਉਹ ਮੈਂ ਤਾਂ ਕੋਈ ਨਹੀਂ, ਮਹੀਨੇ 20 ਦਿਨ ਤੱਕ ਠੀਕ
ਇਹਨੇ ਤੁਸੀਂ
ਚਲੋ
ਕਰਾ ਦਿਓ।
ਸੈੱਟ ਕਰਾ
ਹੁਣ ਮੈਂ ਕਿਰਾਏ ਤੇ ਚਲ ਜਾਣਾ ਤੇ ਫਿਰ ਹੁਣ ਕਦ ਤੱਕ ਕਿਰਾਇਆ ਭਰਾਂਗੇ?
ਠੀਕ ਹੈ, ਮੈਂ ਦੱਸ ਤੂੰ ਕਿਰਾਏ ਤੇ, ਤੁਸੀਂ ਕਿਰਾਏ ਤੇ ਚੱਲ ਜਾਓ। ਦੇਖੋ ਜੇ ਮੈਂ ਕਿਸੇ ਨੂੰ,
ਬਿੱਲ ਵੀ ਆਂਦਾ ਉੱਤੇ।
ਤੁਸੀਂ ਕੀ ਕਰੋ, ਮੈਂ ਚਾਹੁੰਦਾ ਤੁਸੀਂ ਦੋਨੋਂ ਕੰਮ ਕਰੋ ਡਟ ਕੇ। 10-10 ਹਜ਼ਾਰ ਰੁਪਇਆ, ਹਾਂ, ਤੁਸੀਂ ਸਫਾਈ ਦਾ ਵੀ ਕੰਮ ਕਰੋਗੇ ਨਾ ਕਿਤੇ 10-10 20 ਹਜ਼ਾਰ ਰੁਪਇਆ ਮਹੀਨਾ, ਅੱਜ ਕੱਲ੍ਹ ਸਫਾਈ ਵਾਲੀਆਂ ਵੀ ਕਿਤੇ ਮਿਲਦੀਆਂ, 20,000 ਰੁਪਇਆ ਮਹੀਨਾ ਵੀ ਨਹੀਂ ਤੁਹਾਨੂੰ ਮੁੱਕਣਾ।
ਕਰਾਂਗੇ, ਤੁਹਾਨੂੰ ਕਰਕੇ ਦਿਖਾਵਾਂਗੇ। ਹਾਂਜੀ, ਮੈਂ ਤਾਂ ਭਾਂਡੇ ਮਾਂਜਣ ਵੀ ਜਿੱਥੇ ਕੰਮ ਮਿਲੂਗਾ ਮੈਂ ਚੱਲ ਜਾਇਆ ਕਰਨਾ।
ਹਾਂ, ਕੰਮ ਕਰੋ ਡਟ ਕੇ।
ਕਿਰਾਏ ਤੇ ਕਮਰਾ ਲੈ ਲਾ, ਰਿਸ਼ਤੇਦਾਰ ਇੱਧਰ, ਉਹਨਾਂ ਨੇ ਮੇਰੀ ਪਲੇਟ ਹੀ ਤੋੜ ਦੇਣੀ।
ਉਹ ਛੱਡੋ ਰਿਸ਼ਤੇਦਾਰਾਂ ਨੂੰ ਤੁਸੀਂ, ਰਿਸ਼ਤੇਦਾਰ ਕਿਸੇ ਦੇ ਵੀ ਵਧੀਆ ਨਹੀਂ ਹੁੰਦੇ, ਮੇਰੇ ਵੀ ਵਧੀਆ ਨਹੀਂ ਹੈਗੇ।
ਪਰ ਮੋਨੂ ਭਾਜੀ ਤਾਂ ਨਹੀਂ ਕੁਛ ਕਹਿੰਦਾ।
ਮੋਨੂ ਭਾਈ ਵਰਗਾ ਤਾਂ ਕੋਈ ਬੰਦਾ ਹੀ ਨਹੀਂ ਨਾ।
ਮੋਨੂ ਭਾਈ ਤਾਂ ਰੱਬ ਬੰਦੇ ਨੇ, ਮੈਂ ਮਿਲਿਆ ਤਾਂ ਨਹੀਂ ਮੋਨੂ ਭਾਜੀ ਨੂੰ, ਪਰ ਚਲੋ।
ਨਹੀਂ ਪਰ
ਨਹੀਂ ਬੁਲਾਦਾ ਵੀਰੇ ਤੁਹਾਨੂੰ ਉਹਨਾਂ ਨੂੰ
ਹਾਂ, ਮਿਲਵਾ ਦਿਓ ਮੈਨੂੰ, ਉੱਥੇ ਮਿਲਵਾ ਦਿਓ, ਉੱਥੇ ਮਿਲਵਾ ਦਿਓ, ਉੱਥੇ ਮਿਲਵਾ ਦਿਓ ਜਦੋਂ ਮੈਨੂੰ ਤੁਸੀਂ ਮਿਲਣ ਆਏ।
ਕਹਿੰਦੇ ਸੀਗੇ ਆਹੋ।
ਤੇ ਇਹਦਾ ਝੁੱਗੀ ਦਾ ਪਤਾ ਕਰ ਲਓ ਕਿੰਨੇ ਕੁ ਪੈਸੇ ਲੱਗਣੇ ਇਹਨਾਂ ਨੂੰ, ਇਹ ਠੀਕ ਹੋਣ ਦੇ ਕਿੰਨੇ ਕੁ ਪੈਸੇ ਨੇ, ਤੁਸੀਂ ਮੈਨੂੰ ਹਾਂ ਦੱਸ ਦਿਓ, ਮੈਨੂੰ ਦੱਸ ਦਿਓ।
ਉਹ ਵੀ ਨਹੀਂ ਭਾਜੀ ਐਡੀ ਦੂਰ ਆ ਸਕਦੇ ਉਹਨਾਂ ਦੀ ਵੀ। ਭਾਜੀ ਇਹ ਮੈਂ ਝੂਠ ਨਹੀਂ ਬੋਲਦੀ, ਤੁਹਾਨੂੰ ਪੁੱਛ ਕੇ ਦੱਸਾਂਗੀ, ਠੀਕ ਹੈ ਨਾ? ਨਾ ਮੈਂ 5 ਮੰਗਾ, ਨਾ ਮੈਂ 10 ਮੰਗਾ, ਚਾਹੇ 1500 ਦੇ ਜਾਂ 2000 ਲੈ ਜਾਣੀ ਭਾਜੀ ਕੱਲ।
ਬਸ ਕਰ ਲਓ। ਇੱਥੇ ਤਾਂ ਇਨਫੈਕਸ਼ਨ ਹੋ ਜਾਣੀ ਹੈ ਤੇ ਕਿੱਥੇ ਰਹੇਗੀ ਵਿਚਾਰੀ, ਕਿਉਂਕਿ ਇਹ ਨਾ ਹੋਵੇ ਕੋਈ ਜ਼ਖਮ ਤੇ ਫਿਰ ਮੱਖੀ ਆ ਕੇ ਬਹਿ ਜਾਵੇ, ਕੋਈ ਜ਼ਖਮ ਗੰਦਲਾ ਖਰਾਬ ਹੋ ਜਾਵੇ, ਫਿਰ ਦਿੱਕਤ ਆਏਗੀ ਆਪਾਂ ਨੂੰ, ਫਿਰ ਫਾਇਦਾ ਨਹੀਂ।
ਗਰਮੀ ਵੀ ਬਹੁਤ
ਤੁਹਾਡੀ ਵੋਟ ਵੀ ਬਣੀ ਆ, ਵੋਟ ਤੁਹਾਡੀ ਵੀ ਬਣੀ ਆ, ਤੁਹਾਡੀ ਬਣੀ ਇਕੱਲੇ। ਚੱਜ ਨਾਲ ਵੋਟ ਪਾਇਓ ਦੇਖ ਕੇ ਇਸ ਵਾਰੀ। ਆ ਜਿਹੜੇ ਲੀਡਰ ਜਿਹਨੂੰ ਦੇਖੋ, ਹਾਂ
ਨਹੀਂ ਭਾਜੀ, ਪਤਾ ਕੀ ਗੱਲ ਆ, ਮੇਰਾ ਵਾਅਦਾ ਸਰਪੰਚ ਭਾਜੀ ਨਾਲ ਵੀ ਮਰਦੀ ਦਮ ਤੱਕ ਤੈਨੂੰ ਪਾਉ, ਤੁਸੀਂ ਮੇਰੀ
ਉਹ ਬੰਦਾ
ਮੈਂ
ਹੈਲਪ ਕੀਤੀ।
ਬਹੁਤ।
ਦੇਖੋ ਜਿਹੜੇ ਬੰਦੇ ਵਧੀਆ ਨਾ ਉਹਨਾਂ ਨੂੰ ਹੀ ਪਾਓ।
ਹਾਂਜੀ,
ਇਹ ਨਾ ਹੋਵੇ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਜਿਹੜੇ ਬੰਦੇ,
ਜਿਹੜੇ ਨਾ ਕਿ ਮੇਰੀ ਚਾਹੇ ਚੁਗਲੀ ਲਾ ਦੇਣ ਮੇਰੇ, ਮੈਂ ਅੱਜ ਖੁੱਲ੍ਹ ਕੇ ਗੱਲ ਕਰਨੀ ਆ ਇਸ ਇੱਥੇ ਮੋਬਾਇਲ ਤੇ। ਜਿਹੜੇ ਖੁਦ ਦੇ ਪ੍ਰਧਾਨ ਆ ਸਾਡੇ ਤੇ ਕੋਲ ਖੜ ਕੇ ਦੇਖਦੇ ਹੁੰਦੇ ਸੀ ਜਦ ਆਪਣਿਆਂ ਨੂੰ ਸੌਦਾ ਵੰਡਦੇ ਸੀ, ਤੇ ਮੈਂ ਇੱਦਾਂ ਖੜੀ ਹੋਣਾ।
ਗਲਤ ਗੱਲ ਹੈ।
ਤੇ ਜਦੋਂ ਸਰਪੰਚ ਭਾਜੀ ਨੇ ਆਉਣਾ ਨਾ, ਮੈਂ ਕਿਰਾਏ ਤੇ ਰਹਿੰਦੀ ਸੀਗੀ, ਤਾਂ ਮੈਨੂੰ ਉੱਪਰੋਂ ਆਵਾਜ਼ ਮਾਰਨੀ, ਮੇਰੇ ਪਿੰਡ 'ਚ ਨਾਂ ਹੈਗਾ ਅੱਧਾ ਮੇਰਾ ਪੂਜਾ ਬੁੱਗਾ, ਜਿਹਨੂੰ ਮਰਜ਼ੀ, ਬੁੱਗਾ ਪੁੱਤ ਥੱਲੇ ਆ ਜਾ, ਰਾਸ਼ਨ ਲੈ ਜਾ। ਚਾਹੇ ਉਹਨੇ ਮੈਨੂੰ ਥੋੜ੍ਹਾ ਦਿੱਤਾ, ਪਰ ਉਹਨੇ ਮੈਨੂੰ ਆਵਾਜ਼ ਮਾਰ ਕੇ ਦਿੱਤਾ।
ਇੱਕ ਮਹੀਨਾ ਦੁੱਧ ਲਵਾਇਆ ਮੇਰੇ ਬੱਚੇ ਨੂੰ।
ਇੱਕ ਮਹੀਨਾ ਉਹਨਾਂ ਨੇ ਦੁੱਧ ਦਿੱਤਾ, ਮੈਂ ਕਿੱਦਾਂ ਆਸਾਨ ਨੂੰ ਆਸਾਨ ਸਮਝੂੰਗੀ।
ਨਹੀਂ, ਮਤਲਬ ਆਪਾਂ ਸਾਰੀ ਜ਼ਿੰਦਗੀ ਰਾਸ਼ਨ ਮੰਗਣ ਤੇ ਹੀ ਰਹਿਣਾ ਬਸ ਸਰਕਾਰਾਂ ਕੋਲ, ਆਪ ਨਹੀਂ ਕਮਾਣੇ।
ਹਾਂ, ਨਹੀਂ ਲੋਕਡਾਊਨ ਦੇ ਵਿੱਚ ਦੀ ਗੱਲ ਆ।
ਉਹ ਮੇਰੀ ਗੱਲ ਸੁਣੋ, ਇਹ ਜਿਹੜੀ ਫ੍ਰੀ ਦਾ ਰਾਸ਼ਨ ਤੇ ਫ੍ਰੀ ਦੀ ਬਿਜਲੀ ਵਾਲੀ, ਤੁਸੀਂ ਪਤਾ ਹੀ ਕਰੋ, ਤੁਸੀਂ ਲੋਕਾਂ ਨੂੰ ਇਹ ਦਾਨ ਨਹੀਂ ਆਂਟੀ, ਆਪਾਂ ਭਿਖਾਰੀ ਹਾਂ ਉਹਨਾਂ ਨੂੰ ਕਹੋ ਸਾਨੂੰ ਚੱਜ।
ਆਂਦੇ ਆ ਦੇਣ, ਦਾਨ ਕਰਨ ਆਂਦੇ ਉਰੇ। ਹਾਂ,
ਹੁਣ ਤੁਹਾਡੇ ਬਿਨਾਂ ਇਲਾਜ ਤੋਂ ਤੁਸੀਂ ਤੜਪਦੇ ਰਹੇ ਹੋ।
ਵੀਰੇ, ਮੈਂ ਬਹੁਤ ਮਿਹਨਤੀ ਸੀ, ਮੈਂ ਮਿਹਨਤ ਬਹੁਤ।
ਪੜ੍ਹਾਈ ਵਾਸਤੇ ਸਕੂਲ ਨਹੀਂ ਵਧੀਆ, ਸਰਕਾਰਾਂ ਨੂੰ ਸਕੂਲ ਤੇ ਹਸਪੀਟਲ ਵਧੀਆ ਕਰਨੇ ਚਾਹੀਦੇ ਨੇ। ਹੁਣ ਸਰਕਾਰੀ ਹਸਪੀਟਲ ਵਧੀਆ ਹੋਣ ਤਾਂ ਸਾਨੂੰ ਕੀ ਲੋੜ ਪਈ ਤੁਹਾਨੂੰ ਪ੍ਰਾਈਵੇਟ ਭੇਜਣ ਦੀ?
ਸਹੀ ਗੱਲ।
ਰੌਲਾ ਤਾਂ ਇਹ ਹੈ ਕਿ ਉਹ ਮਾੜੇ ਲੋਕਾਂ ਨੂੰ ਵਿਚਾਰਿਆਂ ਨੂੰ ਦੇ ਕੇ ਰਾਸ਼ਨ ਦਾ ਲਾਲਚ, 500 ਦਾ ਰਾਸ਼ਨ ਦਾ ਲਾਲਚ, ਤੇ ਹਸਪੀਟਲਾਂ ਦੇ ਜਿਹੜੇ ਲੱਖਾਂ ਦੇ, ਹੁਣ ਤੁਹਾਡਾ ਲੱਖ ਰੁਪਏ ਲੱਗ ਗਿਆ ਇਲਾਜ ਤੇ, ਕਿੰਨਾ ਕੁ ਰਾਸ਼ਨ ਖਾ ਲਿਆ ਹੋਊਗਾ ਤੁਸੀਂ ਸਰਕਾਰ ਕੋਲੋਂ? ਲੱਖ ਰੁਪਏ ਦਾ ਰਾਸ਼ਨ ਖਾ ਲਿਆ ਹੋਊਗਾ।
ਅਸੀਂ ਕਾਹਦੇ
ਫਿਰ ਉਹ ਤਾਂ ਇੱਕ ਤੁਹਾਨੂੰ ਤਰੀਕਾ ਹੈ।
ਇੱਕ ਦੋ ਵਾਰੀ ਬਸ ਲੋਕਡਾਊਨ 'ਚ ਹੀ।
ਆਟਾ ਹੀ ਮਿਲਦਾ, ਹੋਰ ਕੋਈ ਰਾਸ਼ਨ ਨਹੀਂ ਮਿਲਦਾ ਆਟਾ।
ਉਹੀ ਕਹਿ ਰਿਹਾ ਆਂਟੀ, ਮਹੀਨੇ ਦਾ ਆਟਾ ਦੇ ਕੇ ਉਹ ਲੱਖਾਂ ਦੇ ਜਿਹੜੀ ਦਵਾਈਆਂ, ਇਲਾਜ ਨਹੀਂ ਤੁਹਾਡਾ ਹੋ ਰਿਹਾ, ਉਹ ਤਾਂ ਤੁਹਾਨੂੰ ਮੂਰਖ ਬਣਾ ਰਹੇ ਨੇ। ਤੁਹਾਡੇ ਵਰਗੇ ਕਿੰਨੀ ਇੰਡੀਆ ਦੀ ਜਨਤਾ ਬਣ ਰਹੀ ਹੈ ਨਾ, ਦੇਖੋ ਹਰ ਸਾਲ ਬਣਦੀ ਹੈ ਉਹ, ਕਿ ਇਹਨਾਂ ਨੂੰ ਰਾਸ਼ਨ ਤੇ ਹੀ ਰੱਖੋ ਇਹਨਾਂ ਨੂੰ, ਹਾਂ ਵਧਣ ਨਾ।
ਹਾਂ, ਵੀ ਅੱਗੇ ਨਾ ਵਧੋ।
ਦੇਖੋ
ਜੇ ਐਨੀ ਟੈਨਸ਼ਨ ਸੀ ਸਾਰੇ ਗਰੀਬ ਆ, ਕਿਸੇ ਦੇ ਬੱਚਾ ਹੋਣ ਵਾਲਾ ਸੀ, ਕਿਸੇ ਦੇ ਹੋ ਚੁੱਕਿਆ, ਸਾਰੇ ਬਿਨਾਂ ਲਾਈਟ ਤੋਂ ਮਰੇ।
ਆਂਟੀ, ਤੁਸੀਂ 3 ਸਾਲ ਤੁਸੀਂ ਕਿੰਨਾ ਪੈਸੇ ਲਾਤੇ ਆਪਣੀ ਲੱਤ ਤੇ ਪਹਿਲਾਂ?
ਕਿਉਂ ਨਹੀਂ ਆਏ ਲਾਈਟ ਲਵਾਉਣ?
1 ਲੱਖ ਰੁਪਇਆ। 3 ਸਾਲਾਂ ਦੀ ਕਮਾਈ ਤੁਸੀਂ ਲੱਤ ਤੇ ਲਾਤੀ। ਹੁਣ ਜੇ ਇਹੀ ਹਸਪੀਟਲ ਫ੍ਰੀ ਹੁੰਦਾ ਸਰਕਾਰ ਵੱਲੋਂ ਤਾਂ ਲੱਖ ਬਚ ਜਾਣਾ ਸੀ।
ਮੈਂ ਤਾਂ ਵੀਰੇ ਬਹੁਤ ਪਛਤਾਉਂਦੀ ਸੀ।
ਹਾਂਜੀ,
ਮੈਂ ਕਿਹਾ ਮੰਮੀ ਤੂੰ ਪਹਿਲਾਂ ਪੁੱਛ ਲੈਂਦੀ, ਮੈਂ ਕਿਹਾ ਤੂੰ ਭਾਈ ਨੂੰ ਪੁੱਛ ਲੈਂਦੀ, ਮੈਂ ਕਿਹਾ ਤੇਰੇ ਕੋਲ ਪੈਸੇ ਸੀਗੇ, ਤੂੰ ਲਾਣੇ ਸੀਗੇ।
ਇਹੀ ਗੱਲਾਂ ਨੇ ਭੈਣੇ ਕਿ ਦੇਖੋ, ਗੱਲ ਇਹੀ ਆਂਟੀ, ਸਰਕਾਰ ਕੋਲ ਜੇ ਤੁਸੀਂ ਵਧੀਆ ਸਕੂਲ ਤੇ ਵਧੀਆ ਹਸਪੀਟਲ ਮੰਗਣੇ ਸ਼ੁਰੂ ਕਰਤੇ, ਉਹਨਾਂ ਨੂੰ ਪਤਾ ਲੱਗ ਜਾਣਾ ਕਿ ਇਹ ਸਮਝਦਾਰ ਹੋ ਗਏ।
ਘਬਰਾਹਟ ਹੋ ਗਈ ਵੀ ਲੱਤ ਟੁੱਟ ਗਈ ਫਟਾਫਟ।
ਜੇ ਤੁਸੀਂ ਸਮਝਦਾਰ ਹੋ ਗਏ, ਫਿਰ ਤੁਹਾਡੇ ਤੇ ਅਮੀਰ ਲੋਕਾਂ 'ਚ ਫਰਕ ਖਤਮ ਹੋ ਗਿਆ। ਫਿਰ ਜੇ ਫਰਕ ਖਤਮ ਹੋ ਗਿਆ, ਫਿਰ ਇਹ ਰਾਜ ਕਿਹਦੇ ਤੇ ਕਰਨਗੇ? ਫਿਰ ਇਹ ਰਾਜ ਕਿਹਦੇ ਤੇ?
ਕਿਤੇ ਤੇ ਕਰਨਗੇ ਆ ਜਦ
ਇਹ ਰਾਜ ਕਰਨ ਵਾਸਤੇ ਹੀ ਇਹ ਕੁਝ ਕਰ ਰਹੇ ਨੇ। ਇਹ ਇਹਨਾਂ ਨੂੰ ਪਤਾ ਹੈ ਕਿ ਗਰੀਬ ਬੰਦਾ, ਹੁਣ ਆਹ ਬੱਚਾ ਹੈ, ਹੁਣ ਇਹਨੂੰ ਕੀ ਪਤਾ ਕਿ ਹਸਪੀਟਲ ਕਿਹੜਾ ਹੈ, ਰਿਪੋਰਟ ਨੂੰ ਕੀ ਕਹਿੰਦੇ ਨੇ, ਲੱਤ ਟੁੱਟੀ ਕਿੱਥੇ ਜਾਣਾ, ਉਹਨੂੰ ਰੱਖਿਆ ਹੀ।
ਲੈ ਨਹੀਂ
ਹੁਣ ਸਕੂਲ ਪੜ੍ਹਦਾ ਹੈ?
ਨਹੀਂ
ਦੇਖੋ, ਸਕੂਲ ਨਹੀਂ ਪੜ੍ਹਦਾ। ਇਹਦੀ ਵੋਟ ਤਿਆਰ ਹੋ ਰਹੀ ਹੈ, ਇਹਨੇ 18 ਸਾਲ ਦਾ ਜਦੋਂ ਹੋਣਾ, ਇਹਨੇ ਵੋਟ ਕੀ ਦੇਖ ਕੇ ਪਾਣੀ ਹੈ? ਮੈਨੂੰ ਕਿੰਨੇ ਚਾਵਲ ਦੇ ਦਾਣੇ ਮਿਲੇ, ਮੈਨੂੰ ਕਿੰਨੀ ਰੋਟੀ ਮਿਲੀ। ਯਾਰ, ਤੁਸੀਂ ਭਿਖਾਰੀ ਬਣਾ ਰਹੇ ਹੋ, ਤੁਸੀਂ ਕੰਮ ਦੇ ਦਿਓ।
ਨਹੀਂ, ਸਾਡੇ ਸਕੂਲ ਦੇ ਜਿਹੜੇ ਸਰ ਆ ਨਾ, ਉਹ ਘਰ ਘਰ ਆਏ ਆ ਇਹਨਾਂ ਤੋਂ ਐਡਮਿਸ਼ਨਾਂ ਕਰਾਉਣ, ਪਰ ਇਹ ਨਾ ਹੁਣ ਜਾਂਦੇ ਨਹੀਂ ਤੇ ਸਾਡਾ ਕੀ, ਸਾਡੀ ਬੇਟੀ ਵੀ ਤਾਂ ਕਿੱਥੋਂ ਜਾਂਦੀ ਆ, ਅਸੀਂ ਕਿੰਨੀ ਦੂਰ।
क्यों नहीं डालते? किसका बच्चा है?
ਨਹੀਂ,
क्यों नहीं स्कूल डालते इसको? बड़ा आदमी कैसे बनेगा जी? अगर स्कूल नहीं डालोगे तो फिर जो अमीर लोग हैं और अमीर होता रहेगा, गरीब लोग हैं फिर भगवान को मत कसूर निकालो ना कि भगवान का कसूर है।
ਸਹੀ ਗੱਲ ਹੈ,
अब मेरे माँ बाप ने मुझे पढ़ाया है, आप भी अपने बच्चों को पढ़ाओ, तभी सरकारों से बढ़िया हॉस्पिटल और बढ़िया स्कूल मांगोगे ना। नहीं तो ऐसी सारी ज़िंदगी फिर जो अमीर है वो बैठा गाड़ी में 2 महीने बाद आया करेगा यहाँ पर, तुम्हें बांट जाया करेगा आटे की थैली है, तुम खुश होते रहना, हमें आटा की थैली बांट दिया, हमें आटा का थैली बांट दिया। भिखारी हैं हम।
ਬੜੇ ਖੁਸ਼ ਹੋਈਦਾ ਜਦ ਆਟਾ ਮਿਲ ਜਾਂਦਾ ਤਾਂ ਅਸੀਂ ਤਾਂ
ਦੇ ਕਹਿੰਦਾ
ਸਹੀ ਗੱਲ ਹੈ।
ਰੱਬ ਸਮਝ ਲਈਦਾ ਉਹਨੂੰ। ਜੇ ਕਿੱਲੋ ਦਾਲ ਦੇ ਜਾਂਦਾ ਪਾਈਆ, ਕੋਈ ਆਟਾ ਦੇ ਜਾਂਦਾ, ਤੇਲ ਦੇ ਤਾਂ ਰੱਬ ਸਮਝ ਲਈਦਾ ਵੀ ਰੱਬ ਆ ਗਿਆ ਉਰੇ। ਭੱਜ ਭੱਜ ਕੇ ਪਈਦਾ ਆ।
ਉਹ ਇਹੀ ਤਾਂ ਗੱਲਾਂ ਆਂਟੀ, ਇਹੀ ਤਾਂ ਗੱਲਾਂ, ਉਹੀ ਤਾਂ ਗੱਲਾਂ। ਹੁਣ ਰੌਲਾ ਇਹ ਹੈ,
ਸਹੀ ਗੱਲ ਆ, ਫਿਰ ਵੀ ਕਿਸੇ ਨੂੰ ਮਿਲਦਾ, ਕਿਸੇ ਨੂੰ ਨਹੀਂ ਕਿਸੇ ਨਹੀਂ ਮਿਲਦਾ।
ਇੱਕ ਬੱਚਾ ਦੀ ਇੱਕ ਦੀ ਗੱਲ, ਇੱਕ ਬੱਚਾ ਨਹੀਂ, ਬੜੇ ਬੱਚੇ ਗਏ ਜਿਨ੍ਹਾਂ ਨੂੰ ਇੱਥੇ ਕੋਈ ਸਕੂਲ ਦੇ ਵਿੱਚ ਕੋਈ ਸਰ ਕੋਈ ਇੱਥੇ ਆਉਂਦਾ ਤੇ ਜੇ
ਕਿਉਂ ਨਹੀਂ ਪੜ੍ਹਾਉਂਦੇ? ਦੇਖੋ ਹੁਣ ਆਂਟੀ, ਪੜ੍ਹਾਉਣ
ਹੁਣ ਟੀਚਰਾਂ ਨੇ ਤਾਂ ਇੱਥੇ ਪੜ੍ਹਾਉਣ ਨਹੀਂ ਆਉਣਾ, ਤੇ
ਅਸੀਂ ਕੋਈ ਕਿਸੇ ਨੂੰ ਕਹੀਏ,
ਵਾਲਾ ਕਸੂਰ ਤਾਂ ਦੇਖੋ,
ਆਪਾਂ ਵੀ ਕੋਸ਼ਿਸ਼ ਕਰੀਏ ਵੀ ਉੱਥੇ
ਜੇ ਹੁਣ ਆਪਾਂ ਹੋਰ ਵੀ ਬੱਚੇ ਹੈਗੇ ਆ, ਜੇ ਉਹਨਾਂ ਨੂੰ ਆਪਾਂ ਦਾਖਲਾ ਦਈਏ ਤੇ ਆਪਾਂ ਮਤਲਬ ਸਾਨੂੰ ਦੋ ਕੁ ਵਾਰੀ ਗਏ ਵੀ ਆ ਵੀ ਇਹ ਅਜੇ 5 ਸਾਲ ਤੋਂ ਉੱਪਰ ਬੱਚਾ ਹੋ ਗਿਆ ਤੇ ਹੁਣ ਨਹੀਂ ਦਾਖਲਾ ਹੋਣਾ, ਆਹ ਕਰਨਾ ਉਹ।
ਫਿਰ ਦੇਖੋ 5 ਸਾਲ ਤੋਂ ਬੱਚੇ, ਦੇਖੋ ਇਹਦੇ 'ਚ ਟੀਚਰਾਂ ਦਾ ਕਸੂਰ ਨਹੀਂ ਨਾ ਹੈਗਾ।
ਅਸੀਂ ਅਨਪੜ੍ਹ ਬੰਦੇ, ਅਸੀਂ ਕਰ ਨਹੀਂ ਸਕਦੇ
ਹੁਣ ਜੇ 5 ਸਾਲ ਤੋਂ ਤੁਸੀਂ ਥੱਲੇ ਬੱਚੇ ਨੂੰ ਪਾਉਂਗੇ ਜਾ ਕੇ, ਤਾਂ ਹੀ ਅਗਲੇ ਪੈਣਗੇ।
ਸਰ। ਅਸੀਂ ਤਾਂ ਬਹੁਤ ਬਾਕੀ ਬੱਚੇ।
ਹੁਣ ਐਡੇ ਵੱਡੇ ਬੱਚੇ ਨੂੰ ਜਾ ਕੇ ਹੁਣ
ਮੈਂ 3 ਸਾਲ ਦੀ ਪਾਈ ਆ।
ਮੇਰੇ ਨਾਲ ਚੱਲੋ ਹੁਣ ਦਾਖਲੇ ਹਾਂ,
ਤੁਸੀਂ ਪਾਉਂਦੇ ਸਕੂਲ ਬੱਚੀ ਆਪਣੀ?
ਹਾਂਜੀ, ਮੈਂ ਆਪਣੀ ਕੁੜੀ 3 ਸਾਲ ਦੀ ਸਕੂਲ
ਮੇਰੀ ਪਾਈ ਹੋਈ
ਦੇਖੋ, ਆਪਣੇ
ਪਾਈ।
ਸਰਕਾਰੀ ਬੱਸਾ ਮਿਲਿਆ ਸਰ।
ਮਾਪੇ ਦਾ ਨਾ ਇੱਕੋ ਹੀ ਫਰਜ਼ ਹੈ ਜ਼ਿੰਦਗੀ 'ਚ, ਬੱਚਿਆਂ ਨੂੰ ਪੜ੍ਹਾਉਣਾ। ਮਾਪੇ ਨੇ ਸਾਰੀ ਉਮਰ ਨਹੀਂ ਰਹਿਣਾ ਬੱਚਿਆਂ ਦੇ ਸਿਰ ਤੇ।
ਮੇਰੀ ਇਹੀ ਖੁਆਇਸ਼ ਆ ਬਸ ਮੇਰੀ ਬੇਟੀ ਪੜ੍ਹ ਜਾਵੇ।
ਹੁਣ ਮੇਰੀ ਡਬਲ ਡਿਊਟੀ ਆ, ਦੇਖੋ ਇਹਨੂੰ ਵੀ ਦੇਖਣਾ, ਸਵੇਰੇ 8 ਵਜੇ ਗੁੜੀਆ ਵੀ ਸਕੂਲ ਛੱਡ ਕੇ ਆਣੀ, 2 ਵਜੇ ਲੈ ਕੇ ਵੀ ਆਣੀ।
ਮੈਂ ਤਾਂ ਆਂਟੀ ਇਹ ਚਾਹਨਾ ਦੁਨੀਆ 'ਚ ਕੋਈ ਗਰੀਬ ਨਾ ਰਵੇ, ਪੂਰੀ ਦੁਨੀਆ 'ਚ ਕੋਈ ਨਾ ਰਵੇ, ਸਭ ਨੂੰ।
ਸਹੀ ਗੱਲ ਆ, ਗਰੀਬੀ ਨਾ ਕਿਸੇ ਤੇ ਆਵੇ, ਗਰੀਬੀ ਬੜੀ
ਦੇਖੋ, ਤੁਸੀਂ ਵੀ ਰੱਬ ਦੇ ਬਣਾਏ ਜੀ ਹੋ, ਮੈਂ ਵੀ ਜੀ ਹਾਂ, ਸ਼ਕਲਾਂ ਹੀ ਅਲੱਗ-ਅਲੱਗ ਨੇ। ਕਈਆਂ ਦੇ ਘਰੇ ਮਹਿਲ ਨੇ, ਉਹਨਾਂ ਦੇ ਘਰੇ ਖਾਣ ਨੂੰ ਕੋਈ ਜੀ ਹੈ ਨਹੀਂ, ਇੰਨਾ ਪੈਸਾ। ਕਈਆਂ ਦੇ ਘਰੇ ਜੀ ਨੇ।
ਪਰ ਭਾਜੀ ਮੈਂ ਦੇਖਿਆ ਰਿਸ਼ਤੇਦਾਰ ਇੱਕ ਪਾਸੇ ਤੇ ਤੁਸੀਂ ਇੱਕ ਪਾਸੇ,
ਨਹੀਂ ਆਂਟੀ, ਅਸੀਂ ਨਹੀਂ, ਦੇਖੋ ਪਤਾ ਕੀ ਚੱਕਰ ਆਂਟੀ, ਮੈਂ ਵੀ ਤੁਹਾਡਾ ਮੁੰਡਾ ਹੀ ਹਾਂ।
ਚਾਹੇ ਮੁੰਡਾ ਚਾਹੇ ਬੇਟਾ ਚਾਹੇ ਕੁਛ ਵੀ ਆ, ਪਰ ਮੈਂ ਦੁਨੀਆਦਾਰੀ ਦੇਖ ਲਈ ਹੁਣ ਦੁਨੀਆਦਾਰੀ ਦੇਖ ਲਈ, ਇੰਨੀ ਕੁ ਦੇਖ ਲਈ ਕਿ ਭੈਣ ਭਰਾ ਵੀ ਦੇਖ ਲਏ ਤੇ ਤੁਹਾਨੂੰ ਵੀ ਦੇਖ ਲਿਆ।
ਸਾਡੇ ਲਈ ਤਾਂ ਇਸ ਟਾਈਮ ਤੁਸੀਂ ਰੱਬ ਹੀ ਹੋ।
ਠੀਕ ਹੈ, ਅਹਿਸਾਸ ਤਾਂ ਹੁਣ ਹੁੰਦਾ, ਹੁਣ ਹੁੰਦਾ ਅਹਿਸਾਸ ਵੀ ਜਿਨ੍ਹਾਂ ਦਾ ਮੈਂ ਭੈਣ ਭਰਾਵਾਂ ਨੂੰ ਇੰਨਾ ਕਰਦੀ ਸੀ ਤੇ ਉਹ ਵੀ।
ਨਹੀਂ ਨਹੀਂ, ਕੋਈ ਗੱਲ ਨਹੀਂ। ਮੇਰੀ ਗੱਲ ਸੁਣੋ, ਮੈਂ ਦੁਬਾਰਾ ਫੇਰ ਆਉਂਗਾ, ਇਹ ਮੈਨੂੰ ਇੱਥੇ ਪਈ ਨਾ ਨਜ਼ਰ ਆਵੇ ਹੁਣ।
ਭਾਜੀ ਤੁਸੀਂ ਫਿਰ ਲਾਡੋ ਵਾਲ ਫੋਨ ਕਰਦੇ, ਮੈਂ ਉੱਥੇ ਲੈ ਜਾ, ਕਿਤੇ ਵੀ ਕਮਰਾ ਲੱਭਦੀ।
ਹਾਂ, ਕਿੱਥੇ ਲਾਡੋਵਾਲ ਕਿੱਥੇ? ਹਾਂ, ਮੈਂ ਤੁਹਾਨੂੰ ਪੈਸੇ ਦੇ ਤੇ, ਕਮਰਾ ਲੱਭ ਲਓ, ਹੋਰ ਪੈਸੇ ਚਾਹੀਦੇ ਹੋਏ ਮੇਰੇ ਕੋਲ ਲੈ ਜਿਓ। ਹਾਂ, ਪਤਾ ਕਿਉਂ?
ਨਹੀਂ ਭਾਜੀ ਬਸ ਪੈਸੇ ਨਹੀਂ, ਅਸੀਂ ਕੰਮ ਕਾਰ ਕਰਾਂਗੇ ਹੁਣ।
ਦੇਖੋ, ਜੇ ਅਸੀਂ ਤੁਹਾਡਾ ਹੁਣ ਜੇ ਹੁਣ ਅਸੀਂ ਤੁਹਾਡੀ ਮਦਦ ਕਰ ਰਹੇ ਹਾਂ, ਚੰਗੇ ਤਰੀਕੇ ਨਾਲ ਕਰੀਏ। ਕਿ ਇੱਕ ਤੁਸੀਂ ਲੱਖ ਰੁਪਇਆ ਆਪ ਆਪਣੀ ਲੱਤ ਤੇ ਲਾ ਲਿਆ, ਤੁਸੀਂ ਠੀਕ ਨਹੀਂ ਹੋਏ, ਸਾਡੇ 20,000 ਰੁਪਏ 'ਚ ਠੀਕ ਹੋ ਗਏ। ਇਹਦਾ ਮਤਲਬ ਸਾਰਾ ਹੀ ਪੜ੍ਹਾਈ ਲਿਖਾਈ ਦਾ। ਇਹ ਡਾਕਟਰ ਕੀ ਨੇ, ਇਹ ਸੋਚਦੇ ਹੀ ਨਹੀਂ ਕਿ ਗਰੀਬ ਬੰਦਾ ਆਇਆ ਉਹਨੂੰ ਨਾ ਖਰਾਬ ਕਰੀਏ।
ਇਹੀ ਗੱਲ ਮੈਂ ਕਹੀ ਸੀਗੀ।
ਅਸੀਂ
ਲੱਖ ਰੁਪਇਆ ਤੁਸੀਂ ਦੇਖੋ ਵਿਚਾਰੀ ਬੱਚੀ ਤੇ ਲੱਗ ਗਿਆ, ਵਿਚਾਰੀ ਕਿੱਥੇ ਆ, ਝੁੱਗੀ 'ਚ ਬੈਠੀ ਹੈ, ਐਡੀ ਪਿਆਰੇ ਵਿਚਾਰੇ ਪਰਿਵਾਰ ਹੈ, ਧੱਕੇ ਨਾਲ ਇਹਨਾਂ ਨੂੰ ਪੈਸੇ ਦੇਣ ਦੀ ਕੋਸ਼ਿਸ਼ ਕਰਦੇ, ਪੈਸੇ ਲੈਂਦੇ ਹੀ ਨਹੀਂ। ਇਹ ਵੀਡੀਓ ਪਾਉਣ ਦਾ ਵੀ ਮਕਸਦ ਕੀ ਹੁੰਦਾ ਕਿ ਤੁਹਾਡੇ ਪਿੰਡ 'ਚ, ਇਲਾਕੇ 'ਚ, ਗਲੀ ਗੁਆਂਢ 'ਚ ਜੇ ਕੋਈ ਮਰੀਜ਼ ਬਿਨਾਂ ਇਲਾਜ ਤੋਂ ਤੜਪ ਰਿਹਾ ਤਾਂ ਸਾਨੂੰ ਫੋਨ ਕਰੋ, ਮੈਂ ਖੁਦ ਆਊਂਗਾ ਜਾਂ ਮੇਰੀ ਟੀਮ ਆਏਗੀ, ਐਂਬੂਲੈਂਸ ਪਹੁੰਚ ਕੇ ਤੁਹਾਡੇ ਘਰੇ ਤੁਹਾਨੂੰ ਇਹਨੂੰ ਘਰੋਂ ਲੈ ਕੇ ਗਏ, ਭੈਣ ਨੂੰ ਘਰੋਂ ਲੈ ਕੇ ਹਸਪੀਟਲ ਐਡਮਿਟ ਕਰਾ ਕੇ 3 ਦਿਨ ਤੇ 3 ਦਿਨ ਬਾਅਦ ਛੁੱਟੀ ਹੋ ਗਈ, ਹੁਣ ਕੱਲ੍ਹ ਘਰ ਆਈ ਹੈ।
ਭਾਜੀ ਨੂੰ ਹਫ਼ਤੇ ਬਾਅਦ ਆਈਏ।
ਵੀ ਹਫਤਾ ਲੱਗ ਗਿਆ, ਹਫਤਾ ਹਸਪੀਟਲ 'ਚ ਐਡਮਿਟ ਰਹੀ ਹੈ ਤੇ ਬਿਲਕੁਲ
ਹਾਂਜੀ,
ਇਹ 4 ਦਿਨ ਉਹਨਾਂ ਨੇ ਮਤਲਬ ਮੇਰੀ ਚੰਗੀ ਤਰ੍ਹਾਂ ਕੇਅਰ ਕੀਤੀ। ਚੌਥੇ ਦਿਨ ਮੇਰਾ ਘਟਿਆ ਹੋਇਆ ਸੀ ਜੋ ਵੀ, ਉਹਨਾਂ ਨੇ ਪਹਿਲਾਂ ਉਹ ਪੂਰਾ ਕੀਤਾ, ਉਸ ਤੋਂ ਬਾਅਦ ਮੇਰਾ ਆਪਰੇਟ ਕੀਤਾ।
ਖੂਨ ਖਾਣ ਦਾ।
ਤਸੱਲੀ ਤੁਹਾਡੀ ਪੂਰੀ।
ਪੂਰੀ ਤਸੱਲੀ।
ਦੇਖੋ, ਪੂਰੇ ਵਧੀਆ ਤਰੀਕੇ ਨਾਲ ਇਲਾਜ ਕਰਾ ਕੇ। ਹੁਣ ਦੇਖੋ, ਇਹਦੇ 'ਚ ਮੈਂ ਤਾਂ ਕੁਝ ਵੀ ਨਹੀਂ ਕੀਤਾ, ਮੈਂ ਤਾਂ ਵਿਹਲੀ ਵਡਿਆਈ ਖੱਟ ਰਿਹਾ ਮਹਾਰਾਜ ਕੋਲੋਂ ਵੀ ਤੇ ਇਹਨਾਂ ਕੋਲੋਂ ਵੀ। ਕਰਨ ਕਰਾਉਣ ਵਾਲਾ ਉਹ ਹੈ, ਨਾਮ ਸਾਡਾ ਹੋ ਰਿਹਾ, ਪਰ ਜਿਹੜੀ ਸੰਗਤ ਹੈ ਜਿਹੜੀ ਸਾਡੇ ਨਾਲ ਜੁੜੀ ਹੋਈ ਹੈ, ਉਹਨਾਂ ਨੇ ਇਹਨਾਂ ਦੇ ਆਪਰੇਸ਼ਨ ਦੇ ਪੈਸੇ ਦਿੱਤੇ, 20,000 ਰੁਪਈਆ, ਤੇ ਆਪਰੇਸ਼ਨ ਹੋ ਗਿਆ। ਹੁਣ ਜੇ ਮੈਂ ਇਹੀ ਇਹਨਾਂ ਦੀ ਵੀਡੀਓ ਪਾ ਕੇ ਪੰਜਾਬ 'ਚ ਪੈਸੇ ਇਕੱਠੇ ਕਰਨ ਲੱਗਦਾ ਤਾਂ ਮੈਂ 1 ਕਰੋੜ ਰੁਪਏ ਇਸ ਕੁੜੀ ਦੇ ਨਾਮ ਤੇ ਇਕੱਠਾ ਕਰ ਸਕਦਾ ਸੀ, ਪਰ ਨਹੀਂ ਕੀਤਾ। ਕੋਈ ਖਾਤਾ ਨੰਬਰ ਨਹੀਂ, ਕੋਈ ਪੈਸੇ ਨਹੀਂ, ਭਾਈ ਸਿੱਧਾ ਮਰੀਜ਼ ਨੂੰ ਜਾ ਕੇ ਮਿਲ ਕੇ ਹਸਪੀਟਲ ਜਾ ਕੇ ਪੈਸੇ ਜਮ੍ਹਾਂ ਕਰਾ ਦਿਓ। ਤੁਹਾਡੇ ਸ਼ਾਇਦ ਲੱਖ ਰੁਪਏ ਨਾਲ 5 ਆਪਰੇਸ਼ਨ ਹੋ ਜਾਣ, ਜਾਂ ਤੁਹਾਡੇ 100 ਰੁਪਏ ਨਾਲ ਕਿਸੇ ਦੇ ਆਪਰੇਸ਼ਨ 'ਚ ਕੁਛ ਤਾਂ ਮਦਦ ਹੋਏਗੀ। ਕਿੱਡੀ ਗਰਮੀ 'ਚ ਤੁਸੀਂ ਦੇਖੋ, ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਦਿਖਾਇਆ ਕਰੋ ਕਿ ਕਿੰਨੇ ਕਰਮਾਂ ਵਾਲੇ ਹੋ ਤੁਸੀਂ, ਕਿ ਤੁਹਾਨੂੰ ਸਭ ਕੁਝ ਮਿਲਿਆ ਹੋਇਆ, ਔਰ ਇੱਦਾਂ ਦੇ ਵੀ ਲੋਕ ਨੇ। ਪਰ ਇਹਦਾ ਮਤਲਬ ਇਹ ਨਹੀਂ ਕਿ ਇਕੱਲਾ ਗੁਰੂ ਘਰ ਜਾ ਕੇ ਤਾਂ thank you ਹੀ ਕਰੀ ਜਾਓ ਉਹਦਾ, ਆਪਣੀ ਮਾਇਆ ਨਾਲ ਕਿਸੇ ਦੀ ਕੋਈ ਮਦਦ ਵੀ ਕਰੋ, ਸ਼ਾਇਦ ਤੁਸੀਂ ਕਿਸੇ ਦੀ ਜ਼ਿੰਦਗੀ 'ਚ ਬਹੁਤ ਵੱਡਾ ਬਦਲਾਅ ਲਿਆ ਸਕੋ। ਤੇ ਬਰਸਾਤੀ ਡੱਡੂਆਂ ਨੂੰ ਵੀ ਬੇਨਤੀ ਹੈ, ਵੋਟਾਂ ਆ ਰਹੀਆਂ, ਲੋਕਾਂ ਨੂੰ ਵੀ ਬੇਨਤੀ ਹੈ ਕਿ ਪਿਛਲੀਆਂ ਗੱਲਾਂ ਭੁੱਲ ਨਾ ਜਾਇਓ। ਜਿਹੜੇ ਜਿਹੜੇ ਨਹੀਂ ਨਜ਼ਰ ਆਏ 5-10 ਸਾਲ, ਇਹਨਾਂ ਨੂੰ ਤਾਂ ਬਿਲਕੁਲ ਇਹਨਾਂ ਤੋਂ ਬਚ ਕੇ ਰਹੋ। ਠੀਕ ਹੈ ਜੀ, ਧਿਆਨ ਰੱਖਿਓ ਤੇ ਬੱਚਿਆਂ ਨੂੰ ਪੜ੍ਹਾਇਓ ਆਪਣੇ,
ਠੀਕ ਹੈ।
ਠੀਕ
ਹਾਂਜੀ।
पढ़ाओ आप भी अपने बच्चों को। ਸਤਿ ਸ਼੍ਰੀ ਅਕਾਲ ਜੀ। ठीक है जी, पढ़ लो भाई जी, ऐसे नहीं तो अमीर और अमीर बनता रहेगा।
ਨਾ ਮੇਰੇ ਨਾਲ ਮੈਂ ਕਰਾਨੀ ਐਡਮਿਸ਼ਨ ਸਰਕਾਰੀ ਸਕੂਲ ਚ ਫਰੀ।
ਹਾਂ, ਪੜ੍ਹਾਓ ਇਹਨਾਂ ਬੱਚਿਆਂ ਨੂੰ। ਤੁਹਾਡੀ ਇੱਧਰ ਕਲੋਨੀ 'ਚ ਕਿਸੇ ਨੂੰ ਕੋਈ ਦਵਾਈਆਂ ਦੀ, ਕੋਈ ਇਲਾਜ ਦੀ ਦਿੱਕਤ ਹੋਈ ਨਾ, ਇੱਕ ਵਾਰੀ ਪੈਸੇ ਲਾਉਣ ਤੋਂ ਪਹਿਲਾਂ ਮੈਨੂੰ ਮਿਲ ਲਿਓ।
ਆ ਗਏ ਆ।
ਠੀਕ ਹੈ ਸਰ।
ਹਾਂ, ਠੀਕ ਹੈ।
ਵੀਰਾ ਦੱਸ ਦੇ ਮੰਮੀ।
ਕੀ ਹੋਇਆ?
ਔਰ ਬੀਬੀ ਦਾ ਚਾਹ।
ਲਿਆਓ ਲਿਆਓ, ਮੇਰੇ ਕੋਲ ਉੱਥੇ ਸ਼ਾਮੀ, ਮੇਰੇ ਕੋਲ ਸ਼ਾਮੀ 7 ਤੋਂ 9 ਲੈ ਆਈਓ ਰੋਜ਼, ਠੀਕ ਹੈ, ਜਿੰਨੇ ਮਰਜ਼ੀ।
ਉਹ ਤਾਂ ਠੀਕ ਆ ਚਾਹ ਵਾਲੀ ਤਾਂ।
ਧੰਨਵਾਦ।